ਤੁਹਾਨੂੰ ਕੀ ਲੱਗਦਾ ਹੈ ਕਿ ਅਨਾਜ ਮੰਡੀ ਇੱਥੇ ਹੀ ਕਿਉਂ ਬਣੀ?
ਇਹ ਇੱਕ ਬਹੁਤ ਵੱਡੀ ਸੈਂਟਰ ਪਲੇਸ ਬਣਿਆ ਹੋਇਆ ਸੀ ਏਸ਼ੀਆ ਦਾ।
ਸੌ ਸਾਲ ਹੋ ਗਏ ਇਹ ਅਨਾਜ ਮੰਡੀ ਤਿਆਰ ਹੋਏ ਨੂੰ। ਕਿਸਾਨ ਤੇ ਆੜਤੀਆਂ ਦਾ ਸੌ ਸਾਲ ਤੋਂ ਰਿਸ਼ਤਾ ਹੈ।
ਜਿਹੜਾ ਆੜ੍ਹਤੀ ਹੈ, ਕਿਸਾਨ ਦਾ ਏ ਟੀ ਐਮ ਹੈ।
ਸ਼ੇਰ ਸ਼ਾਹ ਸੂਰੀ ਦਾ ਖੰਨਾ ਮੰਡੀ ਨਾਲ ਬੜਾ ਲੈਣ ਦੇਣ ਰਿਹਾ ਹੈ।
ਦਿੱਲੀ ਤੋਂ ਆਪਣੇ ਲਾਹੌਰ ਵੱਲ ਜਾਂਦੇ ਸੀ ਤਾਂ ਉਹਨਾਂ ਨੇ ਇੱਥੇ ਆਪਣੀ ਇੱਕ ਸਟੇ ਬਣਾਈ ਹੋਈ ਸੀ, ਇੱਥੇ ਇੱਥੇ ਰੋਕ ਕੇ ਜਾਂਦੇ ਸੀ। ਉਹ ਹੁਣ ਵੀ ਅੱਜ ਵੀ ਮੌਜੂਦ ਹੈ।
ਖੰਨਾ ਮੰਡੀ ਨਾਲ ਕਿੰਨਾ ਕੁ ਦਾਇਰਾ ਜੁੜਿਆ ਹੋਇਆ ਹੈ, ਕਿਹੜਾ ਕਿਹੜਾ ਅਨਾਜ ਕਿੰਨੇ ਟਨਾਂ ਚ ਆਉਂਦਾ ਹੈ?
ਇੱਥੇ ਦੀ ਫਸਲ ਦਾ ਕੋਈ ਅੰਦਾਜ਼ਾ ਲਗਾਉਣਾ ਬਹੁਤ ਔਖਾ।
ਅਸੀਂ ਪੁਰਾਣੀ ਫਿਲਮਾਂ 'ਚ ਦੇਖਦੇ ਹੁੰਦੇ ਸੀਗੇ ਕਿ ਕਿਸਾਨ ਨੇ ਜ਼ਮੀਨ ਰੱਖੀ, ਗਹਿਣੇ ਪਾਈ, ਉਹਨਾਂ ਨੇ ਆੜਤੀਆਂ ਨੇ ਮੁੜ ਕੇ ਦੱਬ ਲਈ। ਜੀ
ਉਹ ਪਹਿਲਾ ਟਾਈਮ ਹੋ ਸਕਦਾ ਦੋ ਸੌ ਸਾਲ ਪਹਿਲਾਂ, ਤਿੰਨ ਸੌ ਸਾਲ ਪਹਿਲਾਂ ਦੀ ਗੱਲ ਹੋਵੇ ਕਿ ਕੋਈ ਸ਼ਾਹੂਕਾਰ ਕਿਸੇ ਕਿਸਾਨ ਦੀ ਜ਼ਮੀਨ ਹੜੱਪੇ।
ਜੀ ਜੀ
ਕਿ ਜਿਹੜੇ ਕਿਸਾਨਾਂ ਦੇ ਸਾਡੇ ਬੱਚਿਆਂ ਦੇ ਰਿਸ਼ਤੇ ਵੀ ਨੇ, ਬਹੁਤ ਹਜ਼ਾਰ ਤੱਕ ਆੜ੍ਹਤੀਏ ਕਰਾਉਂਦੇ ਨੇ, ਉਹਨੂੰ ਦੋਨਾਂ ਪਰਿਵਾਰਾਂ ਦੀ ਫਾਈਨੈਂਸ਼ੀਅਲ ਪੋਜੀਸ਼ਨ ਪਤਾ ਹੁੰਦੀ ਹੈ।
ਕਿਸਾਨੀ ਤੋਂ ਵੀ ਕਿੰਨਾ ਪੰਜਾਬ ਦਾ ਬੱਚਾ ਦੂਰ ਹੋ ਰਿਹਾ, ਕਿਉਂਕਿ ਅੱਜ ਕੱਲ੍ਹ ਤਾਂ ਵਿਦੇਸ਼ਾਂ ਵੱਲ ਬੱਚਿਆਂ ਦਾ ਮੂੰਹ ਹੋ ਗਿਆ।
ਇਹ ਖੇਤੀ ਵੀ ਜਿਹੜੇ ਸਾਡੇ ਫਾਦਰ ਸਾਹਿਬ ਜਾਂ ਅਸੀਂ ਉਨਾ ਕੁ ਚਿਰ ਕਰਾਂਗੇ ਜਿੰਨਾ ਕੁ ਚਿਰ ਕੁਝ ਬਚੂ।
ਜੀ।
ਜਦ ਜੋ ਬਚਣੋਂ ਹਟ ਜੂ ਤਾਂ ਅਸੀਂ ਵੀ ਅਲਟਰਨੇਟਿਵ ਲੱਭਾਂਗੇ ਕੋਈ ਨਾ ਕੋਈ।
ਨਮਸਤੇ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹਾਂ ਅਰਸ਼ਦੀਪ ਸਿੰਘ ਸਮਰ ਤੇ ਤੁਹਾਡਾ The Summer News ਦੇ ਖਾਸ ਪ੍ਰੋਗਰਾਮ ਗੱਲ ਹੈ ਪੰਜਾਬ ਦੀ ਸਵਾਗਤ ਹੈ। ਅੱਜ ਅਸੀਂ ਆਏ ਹਾਂ ਖੰਨਾ ਮੰਡੀ। ਖੰਨਾ ਮੰਡੀ ਜੋ ਕਿ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਹੈ, ਤੇ ਅੱਜ ਮੇਰੇ ਨਾਲ ਜਿਹੜੇ ਖਾਸ ਮਹਿਮਾਨ ਨੇ ਹਰਬੰਸ ਸਿੰਘ ਜੀ, ਜਿਹੜੇ ਹਰਬੰਸ ਸਿੰਘ ਜੀ ਰੋਸ਼ਾ ਜੀ, ਜਿਹੜੇ ਕਿ ਆੜਤ ਐਸੋਸੀਏਸ਼ਨ ਦੇ ਪ੍ਰਧਾਨ ਨੇ। ਸਤਿ ਸ੍ਰੀ ਅਕਾਲ ਹਰਬੰਸ ਜੀ।
ਸਤਿ ਸ਼੍ਰੀ ਅਕਾਲ ਜੀ।
ਇਹਨਾਂ ਦੇ ਨਾਲ ਹੀ ਮੌਜੂਦ ਨੇ ਆੜਤ ਐਸੋਸੀਏਸ਼ਨ ਦੇ ਸਰਪ੍ਰਸਤ ਹੁਕਮ ਚੰਦ ਸ਼ਰਮਾ ਜੀ। ਸਤਿ ਸ੍ਰੀ ਅਕਾਲ ਜੀ ਹੁਕਮ ਚੰਦ ਜੀ।
Thank you.
ਇਹਨਾਂ ਦੇ ਨਾਲ ਹੀ ਜਿਹੜੇ ਸਾਡੇ ਨਾਲ ਜਿਹੜੇ ਖਾਸ ਮਹਿਮਾਨ ਮੌਜੂਦ ਨੇ, ਉਹਨਾਂ ਦਾ ਨਾਮ ਹੈ ਯਾਦਵਿੰਦਰ ਸਿੰਘ ਲਿਬੜਾ ਜੀ, ਜਿਹੜੇ ਕਿ ਜ਼ਮੀਂਦਾਰ ਵੀ ਨੇ ਤੇ ਇੱਕ ਵੱਡੇ ਕਿਸਾਨ ਵੀ ਨੇ। ਸਤਿ ਸ੍ਰੀ ਅਕਾਲ ਲਿਬੜਾ ਸਾਹਿਬ, ਕਿਵੇਂ ਹੋ? ਠੀਕ ਹੋ?
ਬਹੁਤ ਠੀਕ।
ਇਸੇ ਨਾਲ ਹੀ ਅਸੀਂ ਅੱਜ ਸ਼ੁਰੂ ਕਰਦੇ ਹਾਂ ਕਿ ਖੰਨਾ ਜਿਹੜੀ ਅਨਾਜ ਮੰਡੀ ਕਿੱਦਾਂ ਇਹ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਬਣੀ। ਹਰਬੰਸ ਜੀ, ਕਿੱਦਾਂ ਲੱਗਦਾ ਕਿ ਇਹ ਅਨਾਜ ਮੰਡੀ ਕਿੱਦਾਂ ਵੱਡੀ ਬਣ ਗਈ?
ਅਨਾਜ ਮੰਡੀ ਦੀ ਗੱਲ ਇਹ ਹੈ ਵੀ ਇਹ ਜਿਹੜੀ ਇਹ ਇਹ ਮੰਡੀ ਹੈ, ਇਹ ਪਹਿਲਾਂ ਜੀ ਰੋਡ ਦੇ ਉੱਪਰ ਹੁੰਦੀ ਸੀ।
ਜੀ ਜੀ।
ਉਹ ਜਦ ਛੋਟੀ ਮੰਡੀ ਸੀ ਉਹ ਅਤੇ ਟਰੈਫਿਕ ਘੱਟ ਸੀ, ਅਤੇ ਅਨਾਜ ਮੰਡੀ ਇਸ ਤਰ੍ਹਾਂ ਬੜੀ ਬਣੀ। ਪਹਿਲਾਂ ਇੱਥੇ ਨਾ ਬਹੁਤ ਵੱਡੇ ਵੱਡੇ ਕਾਰਖਾਨੇ, ਚਾਹੇ ਉਹ ਤੇਲ ਤੇਲ ਦੇ ਹੋਣ, ਉਹ ਮੂੰਗਫਲੀ ਅਤੇ ਵੜੇਵਿਆਂ ਦੀ ਇੱਥੇ ਬੜੇ ਬੜੇ ਕਾਰਖਾਨੇ ਸੀ। ਉਹਨਾਂ ਕਰਕੇ ਇਹ ਬਹੁਤ ਦੂਰੋਂ ਦੂਰੋਂ ਕਪਾਹ ਅਤੇ ਮੂੰਗਫਲੀ ਆਉਂਦੀ ਸੀ। ਅਤੇ ਹੈ ਜੀ, ਇਹ ਸੌ ਸਾਲ ਪੁਰਾਣੀ ਗੱਲ ਹੈ।
ਇਹ ਸੌ ਸਾਲ ਪੁਰਾਣੀ ਗੱਲ ਹੈ ਜੀ ਇੱਕ। ਅੱਛਾ ਜੀ,
ਅਤੇ ਇੱਥੇ ਫਿਰ ਉਹ ਕਾਰਖਾਨਿਆਂ ਦੇ ਵਿੱਚ ਉੱਥੋਂ ਪੀੜ ਕੇ ਤੇਲ ਕੱਢ ਕੱਢਦੇ ਸੀ।
ਜੀ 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 ਤੇ ਸ਼ੇਰ ਸ਼ਾਹ ਸੂਰੀ ਦਾ ਇਸ ਖੰਨਾ ਮੰਡੀ ਨਾਲ ਬੜਾ ਲੈਣ ਦੇਣ ਰਿਹਾ ਹੈ। ਉਹਨਾਂ ਨੇ ਇੱਥੇ ਕੋਈ ਸਰਾਂ ਵੀ ਬਣਾਈ ਸੀ, ਉਹ ਕੀ ਕਾਰਨ ਹੈ?
ਉਹ ਸ਼ੇਰ ਸ਼ਾਹ ਸੂਰੀ ਜਦੋਂ ਦਿੱਲੀ ਤੋਂ ਆਪਣੇ ਲਾਹੌਰ ਵੱਲ ਜਾਂਦੇ ਸੀ ਤਾਂ ਉਹਨਾਂ ਨੇ ਇੱਥੇ ਆਪਣੀ ਇੱਕ ਸਟੇ ਬਣਾਈ ਹੋਈ ਸੀ, ਇੱਥੇ ਇੱਥੇ ਰੁਕ ਕੇ ਜਾਂਦੇ ਸੀ।
ਜੀ ਜੀ
ਉਹ ਹੁਣ ਵੀ ਅੱਜ ਵੀ ਮੌਜੂਦ ਹੈ, ਪਰ ਉਹ ਉਹ ਕੋਈ ਉਹਦੀ ਸਾਂਭ ਸੰਭਾਲ ਨਹੀਂ ਹੋ ਚੁੱਕੀ, ਉਹ ਥੋੜ੍ਹੀ ਖਰਾਬ ਹੋਈ ਹੈ।
ਜੀ
ਅਤੇ ਇੱਥੋਂ ਕੋਈ ਦੋ ਕਿਲੋਮੀਟਰ 'ਤੇ ਉਹ ਉਹ ਹੈ ਅਤੇ ਉਹਦੇ ਨਾਲ ਜਗ੍ਹਾ ਵੀ ਪਈ ਹੈ ਉਹਨਾਂ ਦੀ, ਕੋਈ ਮੇਰੇ ਹਿਸਾਬ ਨਾਲ ਸੌ ਕਿੱਲਾ ਹੋਊਗਾ, ਜਿਹੜੀ ਕਿ ਅੱਜ ਕੱਲ੍ਹ ਸੈਂਟਰ ਸਰਕਾਰ ਕੋਲ, ਮਿਲਟਰੀ ਮਿਲਟਰੀ ਦੇ ਕੋਲ ਹੈ।
ਜੀ ਜੀ ਤੇ ਕਾਰਨ ਕੀ ਸੀ ਸ਼ੇਰ ਸ਼ਾਹ ਸੂਰੀ ਦਾ ਇੱਥੇ ਸਰਾਂ ਬਣਾਉਣ ਦਾ?
ਸ਼ੇਰ ਸ਼ਾਹ ਕੁਝ ਇੱਥੇ ਆ ਕੇ ਆਰਾਮ ਕਰਦੇ ਸੀ। ਇੱਥੇ ਜਦੋਂ ਰਸਤੇ ਜਾਂਦੇ ਦਿੱਲੀ ਜਾਂਦੇ ਸੀ ਅਤੇ ਜਾਣਾ ਹੁੰਦਾ ਲਾਹੌਰ, ਇਹ ਅੱਧ ਦੇ ਵਿੱਚ ਪੈ ਜਾਂਦਾ ਸੀ। ਇਹ ਆਪਣਾ ਖੰਨਾ ਖੰਨਾ ਅਤੇ ਲਾਹੌਰ ਦਾ ਅੱਧ ਦਾ ਇੱਥੇ ਫਰਕ ਇੱਥੇ ਹੈ, ਪੂਰਾ ਅੱਧ 'ਚ ਪੈਂਦੀ ਸੀ ਇੱਥੇ। ਇਸ ਕਰਕੇ ਉਹ ਫਿਰ ਇੱਥੇ ਸਟੇ ਕਰਕੇ ਅਤੇ ਫਿਰ ਅੱਗੇ ਲਾਹੌਰ ਵੱਲ ਜਾਂਦੇ ਸੀ।
ਹੁਕਮ ਚੰਦ ਜੀ, ਜਿਹੜਾ ਖੰਨਾ ਮੰਡੀ ਹੈ, ਤੁਹਾਨੂੰ ਕੀ ਲੱਗਦਾ ਹੈ ਇਹ ਖੰਨਾ ਮੰਡੀ ਅਨਾਜ ਮੰਡੀ ਇੱਥੇ ਹੀ ਕਿਉਂ ਬਣੀ?
ਅਨਾਜ ਮੰਡੀ ਖੰਨਾ ਸਭ ਤੋਂ ਪਹਿਲਾਂ ਸਾਡੇ ਜਿਵੇਂ ਪ੍ਰਧਾਨ ਜੀ ਨੇ ਦੱਸਿਆ, ਹਰਵੰਸ ਸਿੰਘ ਜੀ ਰੋਸ਼ਾ ਜੀ ਨੇ, ਇਹ ਤਕਰੀਬਨ ਪੰਦਰਾਂ ਸੋਲਾਂ ਸਾਲ ਤੋਂ ਇਹ ਪ੍ਰਧਾਨ ਚੱਲੇ ਆ ਰਹੇ ਨੇ। ਮੈਂ ਇਹ ਮੰਡੀ ਦਾ ਸਾਥ ਹੋਣ ਦੇ ਨਾਤੇ ਤੁਹਾਨੂੰ ਇਹ ਮੰਡੀ ਦੀ ਬਿਲਕੁਲ ਜਿਹੜੀ ਸੱਚਾਈ ਆ ਉਹ ਤੁਹਾਨੂੰ ਸਾਹਮਣੇ ਪੇਸ਼ ਕਰਦਾ। ਉਹ ਇਹ ਹੈ ਵੀ ਖੰਨਾ ਮੰਡੀ ਇਹ ਸਭ ਤੋਂ ਵੱਡੀ ਮੰਡੀ ਕਿਉਂ ਬਣੀ? ਇੱਥੇ ਪੰਜ ਛੇ ਜ਼ਿਲ੍ਹੇ ਨਾਲ ਖੰਨਾ ਦੇ ਨਾਲ ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਹਾਂਜੀ, ਲੁਧਿਆਣਾ ਹੁਣ ਤੋਂ ਵਿੱਚੇ ਆ ਗਈ ਇਹਦੇ, ਹਾਂਜੀ, ਔਰ ਨੌ ਬਲਾਕ ਦਸ ਬਲਾਕ ਇਹਦੇ ਨਾਲ ਅਟੈਚ ਨੇ। ਇਹ ਇੱਕ ਬਹੁਤ ਵੱਡੀ ਸੈਂਟਰ ਪਲੇਸ ਬਣਿਆ ਹੋਇਆ ਸੀ ਏਸ਼ੀਆ ਦਾ। ਇੱਥੇ ਬਹੁਤ ਵੱਡੇ ਵੱਡੇ ਕਾਰਖਾਨੇ ਸੀ ਨਰਮੇ, ਕਪਾਹ, ਮੂੰਗਫਲੀ ਔਰ ਗੁੜ ਸ਼ੱਕਰ ਦੇ ਵੀ। ਇਹ ਜਿੰਨਾ ਵੀ ਏਰੀਆ ਸੀ ਸਭ ਇੱਥੇ ਵੱਡੇ ਵਪਾਰੀ ਆਉਂਦੇ ਸੀ, ਕਿਉਂਕਿ ਮੰਡੀ ਇਹ ਜਿਹੜੀ ਹੈ ਜੀ ਟੀ ਰੋਡ ਦੇ ਉੱਤੇ, ਮੇਨ ਰੋਡ ਦੇ ਉੱਤੇ ਸਥਿਤ ਹੈ। ਇੱਥੇ ਆਉਣ ਜਾਣ ਆਵਾਜਾਈ ਵਾਸਤੇ ਬੜੀ ਸਹੂਲਤ ਸੀ ਵਪਾਰੀਆਂ ਨੂੰ, ਔਰ ਵਪਾਰੀ ਵੀ ਇੱਥੇ ਤਕੜੇ ਸੀ ਕਿਉਂਕਿ ਮਿੱਲ ਬਹੁਤ ਸੀ।
ਮਤਲਬ ਮੁਗਲਾਂ ਦੇ ਰਾਜ ਤੋਂ ਹੀ ਇਹ ਸੈਂਟਰ ਪੁਆਇੰਟ ਬਣਦਾ ਸੀ।
ਬਿਲਕੁਲ ਬਿਲਕੁਲ। ਇਹ ਮੰਡੀ ਪਹਿਲਾਂ ਸਾਡੇ ਜੀ ਟੀ ਰੋਡ 'ਤੇ ਲੱਗਦੀ ਸੀ। ਜੀ ਟੀ ਰੋਡ 'ਤੇ ਜ਼ਿਆਦਾ ਮਾਲ ਆਉਣ ਕਰਕੇ ਇਹ ਸਰਕਾਰ ਨੇ, ਜਿਹੜੀਆਂ ਵੀ ਉਸ ਟਾਈਮ ਸਮੇਂ ਦੀਆਂ ਸਰਕਾਰਾਂ ਸੀ, ਉਹਨਾਂ ਨੇ ਇਹ ਮੰਡੀ ਪ੍ਰਾਈਵੇਟ ਬੰਦੇ ਤੋਂ ਅਕਵਾਇਰ ਕਰ ਲਈ।
ਇਹ ਉੱਨੀ ਸੌ ਛਿਆਹਠ ਦੀ ਗੱਲ ਹੈ।
ਹਾਂ, ਅਤੇ ਇਹ ਤਕ ਇਹ ਇਹ ਮੰਡੀ ਵੀ ਜਿਹੜੀ ਹੈ ਅਜੇ ਵੀ ਇਹ ਛੋਟੀ ਰਹਿ ਗਈ।
ਸ਼ਹਿਰ ਦੇ ਵਿੱਚ।
ਇਹਦੇ ਨਾਲ ਅਸੀਂ ਪੈਂਤੀ ਚਾਲੀ ਕਿੱਲੇ ਗੌਰਮੈਂਟ ਨੇ ਹੋਰ ਬਾਹਰ ਹੈ ਇੱਥੋਂ ਡੇਢ ਕਿੱਲਾ ਦੋ ਕਿਲੋਮੀਟਰ ਤੋਂ ਉੱਥੇ ਵੀ ਬਣੀ ਹੋਈ ਹੈ। ਇੱਥੇ ਜ਼ਿਆਦਾ ਫਸਲ ਹੋਣ ਦੇ ਨਾਤੇ, ਕਿਉਂਕਿ ਚਾਰ ਫਸਲਾਂ ਹੋ ਗਈਆਂ, ਦੋ ਝੋਨੇ ਦੀਆਂ ਬਾਸਮਤੀ ਔਰ ਦੂਸਰੀ ਆਮ ਝੋਨਾ, ਮੂੰਗ ਅਤੇ ਮੱਕੀ ਹੋ ਗਈ ਔਰ ਕਣਕ। ਪ੍ਰਧਾਨ ਜੀ ਨੇ ਜਿਵੇਂ ਦੱਸਿਆ, ਇੱਥੇ ਬਹੁਤ ਜ਼ਿਆਦਾ ਮਾਲ ਆ ਰਿਹਾ ਔਰ ਵਪਾਰੀ ਨੂੰ ਇੱਥੋਂ ਟਰਾਂਸਪੋਰਟ ਦੇ ਇੱਥੇ ਕੋਈ ਐਸੋਸੀਏਸ਼ਨ ਯੂਨੀਅਨ ਨਹੀਂ ਹੈ। ਇੱਥੋਂ ਵਪਾਰੀ ਨੂੰ ਬੜੀ ਆਸਾਨੀ ਨਾਲ ਕਿਰਾਇਆ ਸਸਤਾ ਪੈਂਦਾ ਔਰ ਇਸ ਕਰਕੇ ਵਪਾਰੀ ਇੱਥੇ ਬਹੁਤ ਜ਼ਿਆਦਾ ਆਉਂਦਾ। ਇਸ ਕਰਕੇ ਇੱਥੇ ਮਾਲ ਆਉਣ ਕਰਕੇ ਏਸ਼ੀਆ ਦੇ ਨਾਲੋਂ ਵੀ ਸਭ ਤੋਂ ਵੱਧ ਮਾਲ ਇੱਥੇ ਖੰਨੇ 'ਚ ਆ ਰਿਹਾ।
ਯਾਦਵਿੰਦਰ ਜੀ, ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਮੁਗਲਾਂ ਦੇ ਰਾਜ ਤੋਂ ਇੱਥੇ ਸੈਂਟਰ ਪੁਆਇੰਟ ਵੀ ਰਿਹਾ ਹੈ, ਸੌ ਸਾਲ ਹੋ ਗਏ ਇਹ ਅਨਾਜ ਮੰਡੀ ਤਿਆਰ ਹੋਏ ਨੂੰ। ਕਿਸਾਨ ਤੇ ਆੜਤੀਆਂ ਦਾ ਸੌ ਸਾਲ ਤੋਂ ਰਿਸ਼ਤਾ ਹੈ।
ਬਿਲਕੁਲ ਜੀ ਬਿਲਕੁਲ, ਜਿਹੜਾ ਆੜ੍ਹਤੀ ਤੇ ਕਿਸਾਨ ਦਾ ਰਿਸ਼ਤਾ ਉਹ ਸਦੀਆਂ ਤੋਂ ਚੱਲਿਆ ਆ ਰਿਹਾ।
ਜੀ।
ਸਾਡੇ ਦਾਦੇ ਪੜਦਾਦੇ ਵੀ ਆੜ੍ਹਤੀਏ ਨੂੰ ਇੱਕ ਆਪਣਾ ਆੜ੍ਹਤੀਆ ਜਿਹੜਾ ਕਿਸਾਨ ਨੂੰ ਐਜ਼ ਇੱਕ ਮੈਂ ਫੈਮਿਲੀ ਮੈਂਬਰ ਮੰਨਦਾ।
ਜੀ। ਜੀ।
ਜਦੋਂ ਵੀ ਕਿਤੇ ਕਿਸਾਨ ਨੂੰ ਕੋਈ ਲੋੜ ਪੈਂਦੀ ਆ, ਕਿਤੇ ਬਿਪਤਾ ਪੈਂਦੀ ਆ, ਤਾਂ ਸਾਡੇ ਜਿਹੜਾ ਕੰਮ ਉਹ ਆੜ੍ਹਤੀ ਆਉਂਦਾ।
ਜੀ। ਜੀ। ਜੀ।
ਭਾਵੇਂ ਕਦੇ ਅਚਨਚੇਤ ਕੋਈ ਬਿਮਾਰੀ ਆ ਗਈ ਜਾਂ ਕਦੇ ਕੋਈ ਪੜ੍ਹਾਈ ਲਈ ਪੈਸੇ ਦੀ ਲੋੜ ਪੈ ਗਈ ਬੱਚੇ ਦੀ, ਤਾਂ ਹਮੇਸ਼ਾ ਸੌ ਸਾਲ ਤੋਂ ਹੀ, ਸੌ ਸਾਲ ਤੋਂ ਵੀ ਉਦੋਂ ਪੁਰਾਣਾ ਵੀ ਇਹ ਆੜ੍ਹਤੀਏ ਤੇ ਕਿਸਾਨ ਦਾ ਜਿਹੜਾ ਰਿਸ਼ਤਾ ਹੈ, ਇਹ ਨੌ ਮਾਸ ਦਾ ਰਿਸ਼ਤਾ ਇਸ ਕਰਕੇ ਕਿਹਾ ਜਾਂਦਾ ਕਿ ਉਹ ਔਖੇ ਸਮੇਂ ਅਰਥ ਸਾਰਦਾ ਕਿਸਾਨ ਦਾ।
ਜੀ। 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 ਹਰਬੰਸ ਸਿੰਘ ਜੀ, ਇਹਦੇ 'ਚ ਪਹਿਲੇ ਕਿਹਾ ਜਾਂਦਾ ਕਿ ਖੰਨਾ ਜਿਹੜਾ ਹੈਗਾ ਨਾਮ ਉਹ ਪਹਿਲੇ ਕੰਨਨ ਸੀਗਾ, ਖੰਨੇ ਦਾ ਨਾਮ ਜਿਹੜਾ ਸੀਗਾ ਉਹ ਕੰਨਨ ਸੀਗਾ, ਉਹਦਾ ਕੀ ਰਾਜ ਹੈਗਾ ਜੀ?
ਉਹਦਾ ਸੀ ਇਹ ਨਾ ਇੱਥੇ ਇੱਕ ਨਾਭਾ ਸਟੇਟ ਸੀ।
ਜੀ।
ਨਾਭੇ ਦਾ ਮਹਾ- ਮਹਾਰਾਜਾ ਇੱਥੇ ਕੋਈ ਲੜਕੀ ਕਿਸੇ ਲੜਕੀ ਦੇ ਨਾਲ ਉਹਦਾ ਸ਼ਾਦੀ ਹੋਣ ਕਰਕੇ ਉਹਦਾ ਨਾਂ ਕੰਨਣ ਸੀ। ਉਹਦੇ ਬਾਅਦ ਵੀ ਉਹ ਹੁੰਦਾ ਹੁੰਦਾ ਉਹ ਖੰਨਾ ਬਣ ਗਿਆ। ਹੁਣ ਇਹ ਇਹ ਖੰਨਾ ਦੇ ਨਾਂ 'ਤੇ ਮਸ਼ਹੂਰ ਹੋ ਗਿਆ। ਅਤੇ ਹੁਣ ਇਹ ਜੇ ਕਿਤੇ ਕਿੱਥੇ ਬਾਹਰ ਕਿਤੇ ਵੀ ਗੱਲ ਹੁੰਦੀ ਹੈ ਤਾਂ ਵੀ ਖੰਨਾ ਖੰਨਾ ਏਸ਼ੀਆ ਦੀ ਸਾਰੀ ਮੰਡੀ ਦੇ ਨਾਂ 'ਤੇ ਮਸ਼ਹੂਰ ਚੱਲਿਆ ਆ ਰਿਹਾ।
ਜੀ ਜੀ।
ਅਤੇ ਇੱਥੇ ਜਿਹੜੀ ਫਸਲ ਵੱਧ ਹੋਣ ਦਾ ਕਾਰਨ ਕੀ ਸੀ ਵੀ ਜਿਹੜੀ ਇੱਥੇ ਧਰਤੀ ਹੈ ਇਸ ਇਲਾਕੇ ਦੀ ਬਿਲਕੁਲ ਪੱਧਰ ਹੈ, ਇਹ ਸਾਫ਼ ਸੁਥਰੀ ਹੈ, ਇੱਥੇ ਪਾਣੀ ਦੀ ਬਾਹਰੋਂ ਕੋਈ ਮਾਰ ਨਹੀਂ ਅਤੇ ਇੱਥੇ ਫਸਲ ਬਹੁਤ ਜ਼ਿਆਦਾ ਹੁੰਦੀ ਆ, ਉਪਜਾਊ ਧਰਤੀ ਹੈ। ਅਤੇ ਪਾਣੀ ਦਾ ਜਿਹੜਾ ਚਾਹੇ ਉਹ ਨਹਿਰ ਦਾ ਪਾਣੀ ਹੋਵੇ, ਚਾਹੇ ਉਹ ਹੋਵੇ ਬਿਜਲੀ ਮੋਟਰ ਦਾ ਪਾਣੀ, ਉਰੇ ਉਰੇ ਪੂਰਾ ਇੰਤਜ਼ਾਮ ਹੋਣ ਕਰਕੇ ਇਸੇ ਕਰਕੇ ਜਿਹੜੀ ਇਹ ਖੰਨਾ ਮੰਡੀ ਮਸ਼ਹੂਰ ਇਸੇ ਕਰਕੇ ਹੋਈ।
ਮਤਲਬ ਖੰਨਾ ਜਿਹੜਾ ਹੜ੍ਹਾਂ ਤੋਂ ਹਮੇਸ਼ਾ ਬਚ ਕੇ ਰਹੂਗਾ, ਇੱਥੇ ਕਦੀ ਪਾਣੀ ਦੀ ਮਾਰ ਨਹੀਂ ਪਊਗੀ ਇੱਥੇ।
ਨਹੀਂ ਕਦੇ ਕੋਈ ਐਸੀ ਕਦੇ ਇਲਾਕੇ ਇਸ ਏਰੀਏ ਦੇ ਵਿੱਚ ਕਦੇ ਇਹ ਨਹੀਂ ਹੋਇਆ ਵੀ ਆਪਦਾ, ਅਤੇ ਮੇਰੀ ਉਮਰ ਵੀ ਸੱਤਰ ਬਹੱਤਰ ਸਾਲ ਦੀ ਹੋ ਗਈ, ਕਦੇ ਸੁਣੀ ਨਹੀਂ ਹੈ ਵੀ ਇੱਥੇ ਖੇਤਾਂ 'ਚ ਮਾ ਫਸਲ ਨੂੰ ਮਾਰ ਪੈ ਗਈ ਜਾਂ ਕੁਛ ਹੋ ਗਈ, ਕਦੇ ਕੋਈ ਨੁਕਸਾਨ ਇੱਥੇ ਜ਼ਿਮੀਂਦਾਰ ਦਾ ਨਹੀਂ ਹੁੰਦਾ।
ਕਹਿੰਦੇ ਉਦੋਂ ਜਦੋਂ ਰਾਜੇ ਨੇ ਕੰਨਨ ਨੂੰ ਜਦੋਂ ਇਹ ਜ਼ਮੀਨ ਦਿੱਤੀ ਸੀ, ਕਹਿੰਦੇ ਉਦੋਂ ਵੀ ਇਹੀ ਕਾਰਨ ਸੀਗਾ ਕਿ ਇਹ ਸਭ ਤੋਂ ਉਪਜਾਊ ਜ਼ਮੀਨ ਸੀਗੀ ਇਹ ਵਾਲੀ।
ਹਾਂ, ਰਾਜੂਨ ਕਰਕੇ ਫਿਰ ਉਸੇ ਕਰਕੇ ਫਿਰ ਉਹ ਕੰਨਲ ਦਾ ਨਾਂ ਤੋਂ ਫਿਰ ਹੌਲੀ ਹੌਲੀ ਇਹ ਇਹ ਖੰਨਾ ਦਾ ਨਾਂ ਪੈ ਗਿਆ। ਹੁਣ ਖੰਨੇ ਦੇ ਨਾਂ 'ਤੇ ਇਹ ਮਸ਼ਹੂਰ ਹੈ। ਅਤੇ ਆਪਣਾ ਇਹ ਇਹਨੂੰ ਮਸ਼ਹੂਰੀ ਜਿਹੜੀ ਇਹਦੀ ਹੈ ਏਸ਼ੀਆ ਦੀ ਸਭ ਤੋਂ ਬੜੀ ਮੰਡੀ ਹੋਣ ਦੇ ਤੇ ਨਾਂ 'ਤੇ ਮਸ਼ਹੂਰੀ।
ਹੁਕਮ ਚੰਦ ਜੀ, ਜਿਵੇਂ ਦੱਸਿਆ ਜਾ ਰਿਹਾ ਕਿ ਆੜਤ ਤੇ ਕਿਸਾਨ ਦਾ ਬੜਾ ਵੱਡਾ ਰਿਸ਼ਤਾ ਹੈਗਾ, ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ ਆੜਤ ਦੇ ਵੱਲੋਂ?
ਦੇਖੋ, ਕਿਸਾਨ ਅਤੇ ਆੜ੍ਹਤੀਏ ਦਾ ਜਿਹੜਾ ਰਿਸ਼ਤਾ ਸਦੀਆਂ ਪੁਰਾਣਾ ਚੱਲਿਆ ਆ ਰਿਹਾ ਹੈ।
ਕਿਉਂਕਿ ਬਜ਼ੁਰਗਾਂ ਨੇ ਇਸ ਨੂੰ ਇੱਕ ਜਨਮ ਦਿੱਤਾ ਹੈ ਆਪਸ ਵਿੱਚ ਹੀ ਭਾਈਚਾਰਾ ਨੂੰ ਪ੍ਰਫੁੱਲਤ ਕਰਨ ਵਾਸਤੇ। ਇਸ ਕਰਕੇ ਕਿਸਾਨ ਦੁੱਖ ਸੁੱਖ 'ਚ ਆੜ੍ਹਤੀਏ ਦੇ ਨਾਲ ਹੀ ਚੱਲਿਆ ਆ ਰਿਹਾ ਹੈ ਔਰ ਕਦੇ ਵੀ ਇਹਨਾਂ ਦੇ ਵਿੱਚ ਤਰੇੜ ਨਹੀਂ ਅੱਜ ਤੱਕ ਆਈ। ਅੱਜ ਤੱਕ ਹੁਣ ਵੀ ਆੜ੍ਹਤੀ ਕਿਸਾਨ ਦਾ ਰਿਸ਼ਤਾ, ਭਾਵੇਂ ਸਰਕਾਰਾਂ ਨੇ ਇਹਨਾਂ 'ਚ ਤਰੇੜਾਂ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਨੇ, ਪਰ ਅੱਜ ਤੱਕ ਨਹੀਂ ਸਰਕਾਰਾਂ ਪਾ ਸਕੀਆਂ। ਔਰ ਬਹੁਤ ਵਧੀਆ ਪ੍ਰੋਗਰਾਮ ਇਹ ਆੜ੍ਹਤੀ ਰਿਸ਼ਤਾ ਜਿਹੜਾ ਚੱਲ ਰਿਹਾ ਸਮਾਜਿਕ ਤੌਰ 'ਤੇ ਵੀ, ਔਰ ਫਸਲ ਨੂੰ ਵੱਧ ਉਪਜਾਉਣ ਵਾਸਤੇ ਉਹਨਾਂ ਦੀ ਹਰ ਸਹੂਲਤ ਨੂੰ ਕਵਰ ਕਰਦਾ ਹੈ।
ਜਦੋਂ ਕਿਸਾਨ ਅੰਦੋਲਨ ਸ਼ੁਰੂ ਹੁੰਦੇ ਆ ਜੀ, ਉਹਦਾ ਕਿੰਨਾ ਕੁ ਅਸਰ ਪੈਂਦਾ ਤੁਹਾਨੂੰ ਇਸ ਖੰਨਾ ਮੰਡੀ ਤੇ?
ਕਿਸਾਨ ਅੰਦੋਲਨ ਦੇ ਵਿੱਚ ਇਹ ਸੀ, ਜਦੋਂ ਪਹਿਲੀ ਵਾਰ ਉਹਨੇ ਕੀਤਾ ਸੀ, ਜਿਹੜੇ ਜਦੋਂ ਸੈਂਟਰ ਸਰਕਾਰ ਨੇ ਉਹ ਜਿਹੜੇ ਕਾਲੇ ਤਿੰਨ ਕਾਲੇ ਕਾਨੂੰਨ ਲਿਆਂਦੇ ਸੀ, ਉਹਦੇ ਵਿੱਚ ਅਸੀਂ ਉਹਨਾਂ ਦੀ ਮਦਦ ਕੀਤੀ ਸੀ ਬਹੁਤ ਜ਼ਿਆਦਾ, ਹਰ ਤਰ੍ਹਾਂ ਦੇ ਨਾਲ। ਅਸੀਂ ਉਹਨਾਂ ਦੇ ਮੋਰਚੇ ਉੱਥੇ ਵੀ ਗਏ, ਅਸੀਂ ਆਪਣਾ ਕੁੰਡਲੀ ਬਾਰਡਰ 'ਤੇ ਵੀ ਰਹੇ ਅਤੇ ਰਹੇ, ਪਰ ਉਹ ਕਿਸਾਨ ਯੂਨੀਅਨ ਦੇ ਨਾਲ ਵਿੱਚੋਂ ਉਹ ਥੋੜ੍ਹਾ ਫੁੱਟ ਪੈਣ ਕਰਕੇ, ਉਹਨਾਂ ਦੇ ਆਪਸ ਵਿੱਚ ਹੀ ਹੋਣ ਕਰਕੇ ਇਹ ਥੋੜ੍ਹਾ ਜਿਹਾ ਇਹਨਾਂ ਦਾ ਕੰਮ ਖਰਾਬ ਹੋ ਗਿਆ। ਪਰ ਜਿਹੜੀ ਉਹ ਮੰਗਾਂ ਤਿੰਨ ਜੈ ਉਹ ਬਿਲਕੁਲ ਜਾਇਜ਼ ਸੀ, ਜਿਹੜੀ ਕਿ ਸੈਂਟਰ ਸਰਕਾਰ ਨੇ ਮੰਨੀ ਆ। ਹੁਣ ਦੁਬਾਰੇ ਫੇਰ ਉਹਨੂੰ ਸੋਧੀ ਕਰ ਸੋਧ ਕਰੀ ਜਾ ਰਹੇ ਨੇ, ਪਰ ਇਹ ਆਪਣਾ ਕਿਸਾਨਾਂ ਵਾਸਤੇ ਅਤੇ ਆੜ੍ਹਤੀਏ ਵਾਸਤੇ ਨੁਕਸਾਨਦਾਇਕ ਚੀਜ਼ ਹੈ। ਅਤੇ ਕਿਸਾਨ ਜਿਹੜਾ ਆੜ੍ਹਤੀ ਹੈ, ਕਿਸਾਨ ਦਾ ਏ ਟੀ ਐਮ ਹੈ। ਜੇ ਕਿਤੇ ਕਿਸਾਨ ਹੋਰ ਕਿਸੇ ਪਾਸੇ ਲੋਨ ਲਊਗਾ, ਉਹਨੂੰ ਆਪਣੀ ਜ਼ਮੀਨ ਗਹਿਣੇ ਕਰਨੀ ਪਊਗੀ ਜਾਂ ਉਹਨੂੰ ਉਹਨੂੰ ਉਹਦੇ ਨੰਬਰ ਦੇਣੇ ਪੈਣਗੇ। ਅਤੇ ਕਿਸਾਨ ਆੜ੍ਹਤੀ ਇੱਕ ਐਸੀ ਚੀਜ਼ ਹੈ ਵੀ ਜਦੋਂ ਮਰਜ਼ੀ ਕਿਸਾਨ ਆਵੇ, ਉਹਨੂੰ ਦਸ ਹਜ਼ਾਰ ਦੀ ਲੋੜ ਹੈ, ਵੀਹ ਹਜ਼ਾਰ ਦੀ ਲੋੜ ਹੈ, ਪੰਜਾਹ ਲੱਖ ਦੋ ਲੱਖ ਦੀ ਲੋੜ ਹੈ, ਤਾਂ ਉਹ ਬਗੈਰ ਕਿਸੇ ਗਰੰਟੀ ਤੋਂ, ਕੈਸੇ ਕਿਸੇ ਕਿਸੇ ਦੀ ਗਵਾਹੀ ਬਗੈਰ ਪਾਏ ਉਹਨੂੰ ਪੈਸੇ ਦੇ, ਕਿਉਂਕਿ ਵਿਸ਼ਵਾਸ ਬਣਿਆ ਹੋਇਆ ਪੁਰਾਣਾ ਚੱਲਿਆ ਆ ਰਿਹਾ, ਦਾਦੇ ਦਾਦੇ ਪੋਤਿਆਂ ਦਾ ਸੰਬੰਧ ਚੱਲਿਆ ਆ ਰਿਹਾ। ਇਸ ਕਰਕੇ ਅਸੀਂ ਕੋਈ ਸਾਡਾ ਨਾ ਫਰਕ ਪਹਿਲਾਂ ਕਦੇ ਪਿਆ ਨਾ ਹੁਣ ਪਿਆ। ਇਹਦੇ ਵਿੱਚ ਕੁਛ ਪਹਿਲਾਂ ਲੋਕ ਇਹ ਸਾਰੇ ਜਿਹੜੇ ਹੁੰਦੇ ਸੀਗੇ, ਸਾਰੇ ਹਿੰਦੂ ਹੁੰਦੇ ਸੀ, ਜਿਹੜੇ ਆੜ੍ਹਤੀ ਹੁੰਦੇ ਸੀ।
ਅੱਛਾ ਜੀ। ਜੀ।
ਇਹ ਸਾਰੇ ਜਿੰਨੇ ਵੀ ਬੜਾ ਇਹ ਸਾਰੇ ਸਾਡੇ ਆਪਣਾ ਸੇਠ ਹਿੰਦੂ ਹੁੰਦੇ ਸੀ। ਅਸੀਂ ਤਾਂ ਲੋਕ ਫਿਰ ਪੰਜਾਹ ਸਾਲ ਤੋਂ, ਚਾਲੀ ਪੰਜਾਹ ਸਾਲ ਤੋਂ ਇਸ ਵਿੱਚ ਅਸੀਂ ਸਾਡਾ ਸਾਡਾ ਕੰਮ ਸੀ ਖੇਤੀਬਾੜੀ ਦਾ, ਅਤੇ ਇਹਨਾਂ ਦੇ ਨਾਲ ਵੀ ਕੋਈ ਸਾਡੀ ਹਿੱਸੇ ਸੰਬੰਧ ਹੋਣ ਕਰਕੇ ਇਹ ਸਾਡੀ ਹਿੱਸੇਦਾਰੀਆਂ ਪੈ ਗਈਆਂ ਇਹਨਾਂ ਹਿੰਦੂਆਂ ਦੇ ਨਾਲ, ਵਪਾਰੀਆਂ ਦੇ ਨਾਲ।
ਜੀ
ਫਿਰ ਹੌਲੀ ਹੌਲੀ ਸਾਡੇ ਬੱਚੇ ਇਸ ਕੰਮ 'ਚ ਪੈਣ ਕਰਕੇ ਹੁਣ ਜੇ ਸੋਚੀਏ ਤਾਂ ਪੰਜਾਬ ਦੇ ਵਿੱਚ ਲਗਭਗ ਪੰਜਾਹ ਪਰਸੈਂਟ ਆਪਣਾ ਜਿਹੜੇ ਵਪਾਰੀ ਨੇ, ਆੜ੍ਹਤੀਏ ਨੇ, ਸਰਦਾਰ ਨੇ, ਪੰਜਾਹ ਪਰਸੈਂਟ ਹਿੰਦੂ ਨੇ। ਭਾਈਚਾਰਾ ਚੱਲਿਆ ਆ ਰਿਹਾ, ਕਿਸੇ ਕਿਸਮ ਦਾ ਨਾ ਕੋਈ ਕਦੇ ਫਰਕ ਪਿਆ ਅਤੇ ਨਾ ਇਹ ਪੈਣਾ।
ਜੀ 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 ਯਾਦਵਿੰਦਰ ਜੀ, ਜਿਵੇਂ ਸਭ ਤੋਂ ਵੱਡੀ ਗੱਲ ਇਹਦੇ ਵਿੱਚ ਆਉਂਦੀ ਹੈ ਕਿ ਆੜਤ ਤੇ ਕਿਸਾਨ ਦਾ ਇੱਕ ਏਟੀਐਮ ਵਾਲਾ ਰਿਸ਼ਤਾ, ਜਿਵੇਂ ਪ੍ਰਧਾਨ ਜੀ ਨੇ ਵੀ ਦੱਸਿਆ, ਕਈ ਅਸੀਂ ਪੁਰਾਣੀ ਫਿਲਮਾਂ 'ਚ ਦੇਖਦੇ ਹੁੰਦੇ ਸੀਗੇ ਕਿ ਕਿਸਾਨ ਨੇ ਜ਼ਮੀਨ ਰੱਖੀ, ਗਹਿਣੇ ਪਾਈ, ਉਹਨਾਂ ਨੇ ਆੜਤੀਆਂ ਨੇ ਮੁੜ ਕੇ ਦੱਬ ਲਈ। ਐਦਾਂ ਤਾਂ ਹੁਣ ਉਹ ਦੌਰ ਖਤਮ ਹੋ ਚੁੱਕਾ।
ਨਹੀਂ ਨਹੀਂ, ਉਹ ਤਾਂ ਬਹੁਤ ਤੁਸੀਂ ਪੁਰਾਣੀ ਗੱਲ ਕਰਦੇ ਹੋ।
ਜੀ।
ਹੁਣ ਤਾਂ ਪੜ੍ਹਿਆ ਲਿਖਿਆ ਜ਼ਮਾਨਾ ਹੈ।
ਜੀ।
ਜਿਹੜੇ ਕਿਸਾਨ ਦੇ ਪੁੱਤ ਵੀ ਨੇ, ਉਹ ਪੜ੍ਹੇ ਲਿਖੇ ਨੇ।
ਜੀ।
ਅਸੀਂ ਜ਼ਿਆਦਾ ਹਿਸਾਬ ਕਰਨ ਜਾਂਦੇ ਹਾਂ ਆੜ੍ਹਤੀਏ ਦੇ, ਅਸੀਂ ਆਪਣਾ ਪਹਿਲਾਂ ਹੀ ਕਰਕੇ ਜਾਂਦੇ ਹਾਂ ਹਿਸਾਬ।
ਜੀ। ਜੀ।
ਉਹ ਪਹਿਲਾਂ ਟਾਈਮ ਹੋ ਸਕਦਾ ਦੋ ਸੌ ਸਾਲ ਪਹਿਲਾਂ, ਤਿੰਨ ਸੌ ਸਾਲ ਪਹਿਲਾਂ ਦੀ ਗੱਲ ਹੋਵੇ ਕਿ ਕੋਈ ਸ਼ਾਹੂਕਾਰ ਕਿਸੇ ਕਿਸਾਨ ਦੀ ਜ਼ਮੀਨ ਹੜੱਪੇ ਜਾਂ ਇਹੋ ਜਿਹੀ ਕੋਈ ਗੱਲ ਹੋ ਸਕੇ, ਪਰ ਉਹਨਾਂ ਮੈਂ ਸੋਚਦਾ ਵੀ ਪੰਜਾਬ 'ਚ ਤਾਂ ਉਦੋਂ ਵੀ ਨਹੀਂ ਹੋਣਾ।
ਜੀ। ਜੀ। ਜੀ।
ਹੋ ਸਕਦਾ ਅਦਰ ਸਟੇਟ ਦਾ ਆਪਾਂ ਕਹਿ ਨਹੀਂ ਸਕਦੇ, ਕਿਉਂਕਿ ਪੰਜਾਬ ਤਾਂ ਇੱਕ ਐਡਵਾਂਸ ਸਟੇਟ ਹੈ।
ਜੀ ਜੀ।
ਕਿਉਂਕਿ ਹੁਣ ਤਾਂ ਜਿਹੜੇ ਤਕਰੀਬਨ ਸਾਡੇ ਇੱਕ ਹੋਰ ਕਹਾਵਤ ਹੈ ਕਿ ਜਿਹੜੇ ਕਿਸਾਨਾਂ ਦੇ ਸਾਡੇ ਬੱਚਿਆਂ ਦੇ ਰਿਸ਼ਤੇ ਵੀ ਨੇ, ਬਹੁਤ ਹਜ਼ਾਰ ਤੱਕ ਆੜ੍ਹਤੀਏ ਕਰਾਉਂਦੇ ਨੇ।
ਜੀ। ਜੀ।
ਉਹ ਜਿਹੜਾ ਰਿਸ਼ਤਾ ਹੁੰਦਾ ਉਹ ਬਹੁਤ ਲੰਬਾ ਜਾਂਦਾ, ਟਿਕਾਊ ਰਿਸ਼ਤਾ ਹੁੰਦਾ।
ਜੀ। ਜੀ। ਜੀ।
ਉਹਦਾ ਕਾਰਨ ਹੁੰਦਾ ਇੱਕ, ਕਿਉਂਕਿ ਆੜ੍ਹਤੀਆ ਜਿਹੜਾ ਉਹਨੂੰ ਦੋਨਾਂ ਪਰਿਵਾਰਾਂ ਦੀ ਫਾਈਨੈਂਸ਼ੀਅਲ ਪੋਜੀਸ਼ਨ ਪਤਾ ਹੁੰਦੀ ਹੈ ਵੀ ਇਹ ਕੋਲ ਕਿੰਨੀ ਜ਼ਮੀਨ ਹੈ, ਕਿੰਨਾ ਇਹਦੇ ਕੋਲ ਕਾਰੋਬਾਰ ਆ, ਉਹ ਦੇਖ ਕੇ ਮੇਲ ਕਰਾ ਦਿੰਦਾ।
ਜੀ। ਜੀ। ਜੀ।
ਸੋ ਮੈਂ ਸਮਝਦਾ ਕਿ ਇੱਕ ਸਾਡਾ ਇੱਕ ਪਰਿਵਾਰਕ ਸੰਬੰਧ ਆ। ਕਈ ਬੰਦਿਆਂ ਨੇ ਕੋਸ਼ਿਸ਼ਾਂ ਕੀਤੀਆਂ, ਦੇਖੋ ਕਈ ਚੰਗੀਆਂ ਯੂਨੀਅਨਾਂ ਵੀ ਹੈਗੀਆਂ ਨੇ ਪਰ ਕਈ ਹੁਣ ਪੰਜਾਬ ਦੇ ਵਿੱਚ ਤੀਹ ਚਾਲੀ ਯੂਨੀਅਨਾਂ ਬਣ ਗਈਆਂ।
ਜੀ। ਜੀ।
ਕਈ ਯੂਨੀਅਨਾਂ ਜਿਹੜੇ ਅਖੌਤੀ ਬੰਦੇ ਨੇ, ਉਹਨਾਂ ਨੇ ਸਾਡੇ 'ਚ ਫਰਕ ਪਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਜਿਹੜਾ ਸਮਝਦਾਰ ਕਿਸਾਨ ਆ, ਕੰਮ ਕਰਨ ਵਾਲਾ ਕਿਸਾਨ ਆ, ਉਹ ਕਦੇ ਵੀ ਆਪਣੇ ਆੜ੍ਹਤੀਆਂ ਨਾਲ ਫਰਕ ਨਹੀਂ ਪਾਊਗਾ, ਕਿਉਂਕਿ ਉਹ ਲੋੜ ਉਹਦੀ ਪੂਰੀ ਹੋ ਰਹੀ ਆ।
ਜੀ। ਜੀ। ਜੀ।
ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ ਸਾਨੂੰ ਤਾਂ ਜਦ ਲੋੜ ਆ ਜਾ ਕੇ ਆੜ੍ਹਤੀ ਤੋਂ ਪੈਸੇ ਫੜ ਲੈਣੇ ਨੇ।
ਜੀ ਜੀ ਜੀ।
ਇਸ ਕਰਕੇ ਸਾਡਾ ਬਿਲਕੁਲ ਹੀ ਏ ਟੀਮ ਆ ਆੜ੍ਹਤੀ।
ਜੀ। ਜੀ। ਹੁਕਮ ਚੰਦ ਜੀ, ਸਭ ਤੋਂ ਵੱਡੀ ਗੱਲ ਜਿਹੜੀ ਇਸ ਖੰਨਾ ਮੰਡੀ ਨਾਲ ਕਿੰਨਾ ਕੁ ਦਾਇਰਾ ਜੁੜਿਆ ਹੋਇਆ ਹੈ ਤੇ ਕਿੰਨਾ ਕਿਸਾਨ ਇੱਥੇ ਆਉਂਦਾ ਹੈ ਤੇ ਕਿੰਨਾ ਅਨਾਜ ਇੱਥੇ ਤੁਹਾਨੂੰ ਲੱਗਦਾ ਹੈ ਕਿ ਕਿਹੜਾ ਕਿਹੜਾ ਅਨਾਜ ਕਿੰਨੇ ਟਨਾਂ ਚ ਆਉਂਦਾ ਹੈ?
ਜਿਹੜੇ ਖੰਨਾ ਮੰਡੀ ਹੈ, ਇਹ ਬਹੁਤ ਵੱਡੀ ਵਿਸ਼ਾਲ ਏਰੀਆ ਨਾਲ ਜੁੜਿਆ ਹੋਇਆ ਹੈ, ਕਿਉਂਕਿ ਪੈ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਨਵੀਂ। ਪੈਪਸੂ ਜਿਹੜੇ ਪੈਪਸੂ ਏਰੀਆ ਸੀ ਉਸ ਅੰਗਰੇਜ਼ੀ ਔਰ ਪੈਪਸੂ, ਇਹਦੇ 'ਚ ਟਿਊਬਵੈੱਲ ਕਾਰਪੋਰੇਸ਼ਨ ਉਸ ਟਾਈਮ ਟਿਊਬਵੈੱਲ ਲੱਗੇ ਹੋਏ ਸੀ ਬਹੁਤ ਪਾਣੀ ਦੇ, ਜਿਸ ਕਾਰਨ ਉਹ ਟਿਊਬਵੈੱਲਾਂ ਦੇ ਲੱਗਣ ਨਾਲ ਨਾ ਸਰਕਾਰ ਦੇ ਜ਼ਿਮੀਂਦਾਰਾਂ ਨੂੰ ਪਾਣੀ ਦੀ ਸਹੂਲਤ ਬਹੁਤ ਹੋ ਗਈ। ਉਸ ਕਰਕੇ ਇੱਥੇ ਫਸਲ ਬਹੁਤ ਹੁੰਦੀ ਹੈ ਔਰ ਏਰੀਆ ਜਿਹੜਾ ਇਸ ਨਾਲ ਜੁੜਿਆ ਹੋਇਆ ਬਹੁਤ ਤਕਰੀਬਨ ਦੇ ਤਕਰੀਬਨ ਜੇ ਆਪਾਂ ਕਹਿ ਦਈਏ ਫਿਫਟੀ ਪਰਸੈਂਟ ਡਿਸਟ੍ਰਿਕਟ ਜਿਹੜਾ ਪੰਜਾਬ ਆ, ਉਹ ਇਹਦੇ ਨਾਲ ਜੁੜਿਆ ਹੋਇਆ ਤਾਂ ਕਮ ਸੇ ਕਮ ਸਾਡੇ ਦਸ ਹਜ਼ਾਰ ਪਰਮਾਨੈਂਟ ਜ਼ਿਮੀਂਦਾਰਾਂ ਦੇ ਸਾਡੇ ਜਿਵੇਂ ਆੜ੍ਹਤੀਆਂ ਦਾ ਵਾਸਤਾ ਹੈ, ਪਰਮਾਨੈਂਟਲੀ ਖਾਤੇ ਉਹਨਾਂ ਦੇ ਚੱਲਦੇ ਨੇ।
ਜੀ। ਜੀ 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 ਜੀ।
ਇਸ ਕਰਕੇ ਇੱਥੇ ਦੀ ਫਸਲ ਦਾ ਕੋਈ ਅੰਦਾਜ਼ਾ ਲਗਾਉਣਾ ਬਹੁਤ ਔਖਾ ਹੈ। ਬਹੁਤ ਫਸਲ ਆਉਂਦੀ ਹੈ, ਜਿੰਨੀ ਕਹਿ ਦਈਏ ਉਨੀ ਥੋੜ੍ਹੀ ਹੈ।
ਜੀ। ਕਿੰਨੀ ਕੁ ਇੱਥੇ ਬਾਸਮਤੀ, ਕਿੰਨੀ ਕੁ ਮੱਕੀ, ਕਿੰਨਾ ਕੁ ਕਿੰਨੇ ਕੁ ਲੱਖਾਂ 'ਚ ਇੱਥੇ ਬੋਰੀਆਂ ਤਿਆਰ ਹੁੰਦੀਆਂ, ਕਿੰਨਾ ਕੁ ਪ੍ਰਧਾਨ?
ਇੱਥੇ ਜੀ ਜਿਹੜਾ ਦਾ ਝੋਨਾ ਹੈ ਆਪਣਾ, ਝੋਨਾ ਇੱਥੇ ਖੰਨਾ ਮੰਡੀ ਦੇ ਵਿੱਚ ਸੱਠ ਲੱਖ ਬੈਗ ਇੱਥੇ ਆਉਂਦਾ ਅਤੇ ਜਿਹੜੀ ਕਣਕ ਹੈ ਉਹ ਆਉਂਦੀ ਹੈ ਆਪਣਾ ਵੀਹ ਲੱਖ ਬੈਗ ਬੈਗ ਇੱਕ ਪੰਜਾਹ ਬੜਾ ਕਿੱਲੋ ਦਾ, ਅਤੇ ਮੱਕੀ ਵੀ ਲਗਭਗ ਅਠਾਰਾਂ ਵੀਹ ਲੱਖ ਬੈਗ ਇੱਥੇ ਆਉਂਦਾ, ਬਾਸਮਤੀ ਵੀਹ ਲੱਖ ਬੈਗ ਇੱਥੇ ਬਾਸਮਤੀ ਦਾ ਇੱਥੇ ਆਉਂਦਾ ਹੈ। ਅਤੇ ਇਹਦੇ ਵਿੱਚ ਸਾਡਾ ਜਿਵੇਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੋ ਗਿਆ, ਪਟਿਆਲਾ ਹੋ ਗਿਆ ਅਤੇ ਮਲੇਰਕੋਟ ਮਲੇਰਕੋਟਲਾ ਹੋ ਗਿਆ, ਖੰਨਾ ਆਪਣਾ ਲੁਧਿਆਣਾ ਹੋ ਗਿਆ, ਇਹ ਸਾਰਾ ਏਰੀਆ ਸਾਡਾ ਇੱਥੇ ਨਵੇਂ ਸ਼ਹਿਰ ਤੱਕ ਵੀ ਇੱਥੇ ਲੋਕ ਮੱਕੀ ਅਤੇ ਬਾਸਮਤੀ ਇੱਥੇ ਲੈ ਕੇ ਆਉਂਦੇ।
ਸੰਗਰੂਰ ਸੰਗਰੂਰ ਹੋ ਗਿਆ।
ਯਾਦਵਿੰਦਰ ਜੀ, ਤੁਸੀਂ ਇਹ ਦੱਸੋਗੇ ਕਿ ਕਿਸਾਨਾਂ ਨੂੰ ਜਿਹੜਾ ਹੈਗਾ ਆੜ੍ਹਤੀਆਂ ਤੋਂ ਜਿਵੇਂ ਇੱਕ ਬੈਂਕ ਵਾਲਾ ਕੰਮ ਕਰਦੇ ਹੈ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਬੈਂਕ ਜ਼ਿਆਦਾ ਬਿਹਤਰ ਨੇ ਕਿ ਆੜ੍ਹਤੀ? ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ ਜ਼ਮੀਨਾਂ ਰਖਾ ਲੈਂਦੇ ਬੈਂਕ, ਤਾਂ ਆੜ੍ਹਤੀਆਂ ਤੇ ਜ਼ਮੀਨ ਤਾਂ ਨਹੀਂ ਖਾਂਦੇ ਹੁਣ?
ਬਿਲਕੁਲ ਜੀ ਬਿਲਕੁਲ। ਦੇਖੋ,
ਉਹਨਾਂ ਦਾ ਹਿਸਾਬ ਤਾਂ ਕਿੱਦਾਂ ਕਰਦੇ ਹੋ?
ਨਹੀਂ, ਉਹਨਾਂ ਹਿਸਾਬ ਕਿਤਾਬ ਤਾਂ ਆਇਆ ਜੀ, ਅੱਜ ਕੱਲ੍ਹ ਜਿਹੜੀਆਂ ਬੈਂਕ ਦੀਆਂ ਲਿਮਟਾਂ ਵੀ ਨੇ, ਉਹਦਾ ਰੇਟ ਆਫ ਇੰਟਰਸਟ ਵੀ ਇਹਨਾਂ ਦੇ ਬਰਾਬਰ ਹੀ ਆ।
ਜੀ, ਜੀ।
ਫਿਰ ਆਇਆ ਵੀ ਜੇ ਅਸੀਂ ਬੈਂਕ ਤੋਂ ਕਰਜ਼ਾ ਲੈਣਾ ਤਾਂ ਸਾਨੂੰ ਇੱਕ ਕਰਜ਼ਾ ਲੈਣ ਨੂੰ ਜੇ ਦੋ ਲੱਖ ਦੀ ਲੋੜ ਆ ਤਾਂ ਇੱਕ ਮਹੀਨਾ ਲਾ ਦੇਣਗੇ।
ਹਾਂ, ਅੱਛਾ ਜੀ।
ਇਹਨਾਂ ਨੇ ਸਾਨੂੰ ਜਾਂਦੇ ਸਾਰੇ ਦੋ ਲੱਖ ਰੁਪਏ ਫੜਾ ਦੇਣਾ।
ਅੱਛਾ।
ਸੋ ਇਸ ਕਰਕੇ ਈਜ਼ੀ ਸਾਡਾ ਤਾਂ ਇੱਕ ਈਜ਼ੀ ਲੋਨ ਹੈ।
ਇਹ ਫਿਰ ਹਿਸਾਬ ਕਿਵੇਂ ਕਰਦੇ ਤੁਹਾਡੇ ਨਾਲ?
ਹਿਸਾਬ ਅਸੀਂ ਛਮਾਹੀ ਬਾਅਦ ਕਰਦੇ ਹਾਂ ਜੀ, ਜਿਹੜਾ ਤਕਰੀਬਨ ਬੈਂਕ ਦਾ ਵਿਆਜ ਆ ਉਹਨਾਂ ਕੇ ਵਿਆਜ ਇੰਟਰਸਟ ਪੇ ਕਰਕੇ ਅਸੀਂ ਇਹਨਾਂ ਦੀ ਪੇਮੈਂਟ ਮੋੜ ਦਿੰਦੇ ਹਾਂ ਜੀ ਜਦੋਂ ਫਸਲ ਵੇਚਦੇ ਹਾਂ ਜੀ।
ਜੀ। ਜਦੋਂ ਫਸਲ ਤੁਸੀਂ ਦਿੰਦੇ ਹੋ? ਅੱਛਾ, ਫਸਲ ਵੇਚਦੇ ਹੋ ਉਦੋਂ ਤੁਸੀਂ ਹਿਸਾਬ?
ਸਾਲ ਦੇ ਵਿੱਚ ਦੋ ਵਾਰ ਹਿਸਾਬ ਕਰਦੇ ਹਾਂ ਜੀ, ਇੱਕ ਕਣਕ ਵੱਢ ਕੇ, ਦੂਜਾ ਝੋਨਾ ਵੱਢ ਕੇ।
ਅੱਛਾ ਜੀ। ਜੀ ਜੀ ਜੀ।
ਜਿੰਨੇ ਜਿੰਨਾ ਚਿਰ ਅਸੀਂ ਇਹਨਾਂ ਦਾ ਪੈਸਾ ਵਰਤਦੇ ਹਾਂ, ਓਨਾ ਚਿਰ ਦਾ ਅਸੀਂ ਇੰਟਰਸਟ ਇਹਨਾਂ ਨੂੰ ਲਾ ਦਿੰਦੇ ਨੇ, ਉਹਨਾਂ ਅਸੀਂ ਪੇ ਕਰ ਦਿੰਦੇ ਹਾਂ ਜੀ।
ਜੀ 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 ਜੀ। ਖੰਨਾ ਮੰਡੀ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਹੈ। ਤੁਹਾਨੂੰ ਸੈਂਟਰ ਸਰਕਾਰ, ਸਟੇਟ ਸਰਕਾਰ ਤੋਂ ਕਿੰਨੀ ਕੁ ਹਮੇਸ਼ਾ ਮਦਦ ਰਹਿੰਦੀ ਹੈ?
ਪਹਿਲਾਂ ਪਹਿਲਾਂ ਤਾਂ ਬਹੁਤ ਸ਼ਾਇਦ ਠੀਕ ਸੀ ਬਿਲਕੁਲ, ਮਤਲਬ ਹੁਣ ਪੰਜ ਚਾਰ ਸਾਲ ਤੋਂ ਜਿਹੜੀ ਆੜ੍ਹਤੀਏ ਦੀ ਕਦਰ ਉਸ ਘਟੀ ਹੋਈ ਹੈ।
ਅੱਛਾ ਜੀ।
ਅਤੇ ਉਹਦਾ ਤੁਹਾਨੂੰ ਗੱਲ ਤੁਸੀਂ ਨੋਟ ਕਰਿਓ ਵੀ ਪੰਜ ਸਾਲ ਪਹਿਲਾਂ ਇਹ ਸਾਡੀ ਜਿਹੜੀ ਆੜ੍ਹਤ ਕਮਿਸ਼ਨ ਸੀ ਢਾਈ ਪਰਸੈਂਟ ਸਾਨੂੰ ਜਿਹੜਾ ਕਿ ਆਪਣਾ ਉੱਨੀ ਸੌ ਨੱਬੇ ਤੋਂ ਸਾਨੂੰ ਮਿਲਦਾ ਸੀ। ਪੰਜ ਸਾਲ ਹੋ ਗਏ ਇਹ ਸੈਂਟਰ ਸਰਕਾਰ ਨੇ ਇਹ ਜਿਹੜੀ ਸਾਡੀ ਆੜ੍ਹਤ ਕਮਿਸ਼ਨ ਹੈ ਇਹ ਫਰੀਜ਼ ਕਰਤਾ।
ਅੱਛਾ ਜੀ।
ਅੱਗੇ ਜਿਵੇਂ ਕਿਸਾਨ ਦਾ ਇੱਕ ਡੇਢ ਸੌ ਰੁਪਏ ਵਧਿਆ ਸੌ ਫਸਲ ਦੇ ਵਿੱਚ, ਉਹਦੇ ਪੰਜ ਚਾਰ ਰੁਪਈਏ ਸਾਡੇ ਵੱਧ ਜਾਂਦੇ ਸੀ। ਹੁਣ ਸਾਨੂੰ ਮਿਲਦੇ ਨੇ ਛਿਆਲੀ ਰੁਪਈਏ। ਸਾਡੀ ਜਿਹੜੀ ਕਮਿਸ਼ਨ ਫਿਕਸ ਕਰਤੀ ਛਿਆਲੀ ਰੁਪਈਏ। ਜੇ ਆਪਾਂ ਰੇਟ ਦੇ ਹਿਸਾਬ ਨਾਲ ਦੇਖੀਏ ਤਾਂ ਕਿਸਾਨ ਨੂੰ ਮਿਲਦਾ ਢਾਈ ਪਰਸੈਂਟ ਨਾਲ, ਉਹ ਬਣਦਾ ਸੱਠ ਰੁਪਈਏ, ਅਤੇ ਉਹਦਾ ਸਾਨੂੰ ਬਹੁਤ ਫਰਕ ਹੋ ਗਿਆ। ਇਸ ਕਰਕੇ ਜਿਹੜੇ ਸਾਡੇ ਬੱਚੇ ਨੇ ਮਤਲਬ ਸਾਨੂੰ ਕਾਫੀ ਨੁਕਸਾਨ ਪੰਜ ਚਾਰ ਹੋ ਗਏ। ਉਹ ਜਿਹੜੇ ਸਾਡੇ ਬੱਚੇ ਨੇ, ਬੱਚੇ ਉਹਦੇ ਕੰਮ ਛੱਡ ਗਏ। ਉਹ ਕੰਮ ਉਹ ਕਹਿੰਦੇ ਵੀ ਜਦੋਂ ਇਹਦੇ ਵਿੱਚੋਂ ਬਚਦਾ ਹੀ ਕੁਛ ਨਹੀਂ ਹੈਗਾ, ਵੀ ਐਵੇਂ ਕੀ ਤੁਸੀਂ ਬੈਠੇ ਹੋ, ਤੁਹਾਡੇ ਟਿਕਾਣੇ ਬਣੇ ਹੋਏ ਨੇ, ਤੁਸੀਂ ਬੈਠੇ ਹੋ, ਵੀ ਅਸੀਂ ਹੁਣ ਇਹ ਕੰਮ ਕਰਨਾ ਨਹੀਂ। ਉਹਦੇ ਨਾਲ ਸਾਨੂੰ ਕੀ ਹੋ ਗਿਆ, ਹਰੇਕ ਆੜ੍ਹਤ ਦੁਕਾਨ ਨੂੰ ਲੱਖ ਡੇਢ ਲੱਖ ਰੁਪਇਆ ਛੋਟੀ ਦੁਕਾਨ ਨੂੰ, ਬੜੀ ਦੁਕਾਨ ਨੂੰ ਦੋ ਢਾਈ ਲੱਖ ਰੁਪਈਆ, ਤਿੰਨ ਲੱਖ ਰੁਪਈਆ ਸਾਲ ਦਾ ਇਹ ਸਾਡਾ ਕੱਟ ਲੱਗਣ ਲੱਗ ਗਿਆ। ਅਤੇ ਕੰਮ ਅਸੀਂ ਇੰਨਾ ਕਰਦੇ ਹਾਂ, ਤੁਸੀਂ ਹੈਰਾਨ ਮੰਨ ਜਾਓਗੇ ਵੀ ਇਹ ਕੰਮ ਆੜ੍ਹਤੀਆ ਅਤੇ ਮਜ਼ਦੂਰ ਅਤੇ ਇਹ ਵਿੱਚੇ ਕਿਸਾਨ ਅਤੇ ਵਿੱਚੇ ਮੁਨੀਮ ਵੀ ਇੰਨੀ ਛੇਤੀ ਇੰਨਾ ਕੰਮ ਕਿਵੇਂ ਕਰ ਦਿੰਦੇ ਨੇ। ਅਤੇ ਪੰਜਾਬ ਦੀ ਜੇ ਗੱਲ ਕਰੀਏ ਤਾਂ ਜੇ ਝੋਨੇ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਇੱਕ ਸੌ ਪਚਾਸੀ ਲੱਖ ਮੈਟਰਿਕ ਟਨ ਸਾ ਝੋਨਾ ਆਉਂਦਾ ਜਿਹੜਾ ਕਿ ਇੱਕ ਅਕਤੂਬਰ ਤੋਂ ਲੈ ਕੇ ਪੰਦਰਾਂ ਨਵੰਬਰ ਤੱਕ ਆੜ੍ਹਤੀਆ ਉਹ ਜਿੰਨੀ ਉਹ ਫਸਲ, ਇੰਨੀ ਫਸਲ ਨੂੰ ਡੇਢ ਮਹੀਨੇ ਦੇ ਵਿੱਚ ਕਿਸਾਨ ਲੈ ਕੇ ਆਉਂਦਾ, ਸਫਾਈ ਕਰਕੇ ਤਿਆਰ ਕਰਕੇ ਕਿਸਾਨ ਬੋਰੀਆਂ 'ਚ ਪਾ ਕੇ ਆੜ੍ਹਤੀਆ ਉਹਨੂੰ ਗੋਦਾਮਾਂ 'ਚ ਭੇਜ ਦਿੰਦਾ।
ਜੀ ਜੀ,
ਅਤੇ ਇਹ ਆੜ੍ਹਤੀਆ ਹੀ ਕਰ ਸਕਦਾ। ਜੇ ਆਪਾਂ ਕਹੀਏ ਵੀ ਸਰਕਾਰ ਦੇ ਆੜ੍ਹਤੀਆਂ ਵਿੱਚੋਂ ਨਿਕਲ ਜੇ ਵੀ ਸਰਕਾਰਾਂ ਸਿੱਧੀਆਂ ਕਰ ਲੈਣਗੀਆਂ ਸਰਕਾਰ, ਅਸੀਂ ਇੱਕ ਆੜ੍ਹਤੀਏ ਕੋਲੇ ਦੋ ਮੁਨੀਮ, ਇੱਕ ਆੜ੍ਹਤੀ ਆਪ, ਜਾਂ ਕਈ ਥਾਂ ਦੋ ਦੋ ਤਿੰਨ ਤਿੰਨ ਪਾਰਟਨਰ ਨੇ ਆੜ੍ਹਤੀਏ।
ਜੀ ਜੀ,
ਉਹ ਤਿੰਨ ਦੋ ਤਿੰਨ ਬੰਦੇ ਉਹ ਹੋ ਗਏ, ਦੋ ਮੁਨੀਮ ਹੋ ਗਏ ਅਤੇ ਚੌਧਰੀ, ਅਤੇ ਘੱਟੋ ਘੱਟ ਲੇਬਰ ਜਿਹੜੀ ਟੈਂਪਰੇਰੀ ਲੇਬਰ ਹੈ ਉਹ ਸੱਠ ਬੰਦੇ ਲੇਬਰ ਦੇ ਹੋ ਗਏ ਠੇਕੇਦਾਰ ਕੋਲੇ, ਇੱਕ ਆੜ੍ਹਤੀਏ ਕੋਲੇ। ਵੀ ਇੰਨਾ ਸਰਕਾਰ ਕਿੱਥੋਂ ਇੰਤਜ਼ਾਮ ਕਰ ਲੂ? ਅਤੇ ਇੰਨੇ ਇਹਨਾਂ ਕੋਲ ਕਿੰਨੇ ਇੰਸਪੈਕਟਰ ਨੇ, ਕਿੰਨੇ ਇਹਨਾਂ ਕੋਲੇ ਇੰਨੇ ਸਟਾਫ ਹੈ ਵੀ ਇਹ ਇੱਕ ਇੱਕ ਆਪਣਾ ਡੇਢ ਮਹੀਨੇ ਦੇ ਵਿੱਚ ਇਹ ਵੀ ਆਪਣਾ ਇਹ ਇੰਨਾ ਐਡਾ ਬੜਾ ਜਿਹੜਾ ਸੀਜ਼ਨ ਹੈ ਕਰ ਲੈਣਗੇ। ਕਣਕ ਦੀ ਗੱਲ ਸੁਣ ਲਓ, ਕਣਕ ਸ਼ੁਰੂ ਹੁੰਦੀ ਹੈ ਇੱਕ ਅਪ੍ਰੈਲ ਤੋਂ ਇੱਕ ਅਪ੍ਰੈਲ ਤੋਂ ਸ਼ੁਰੂ ਹੁੰਦੀ ਹੈ, ਜਿਹੜੀ ਕਿ ਪੰਜਾਬ ਦੇ ਵਿੱਚ ਇੱਕ ਸੌ ਤੀਹ ਮੈਟਰਿਕ ਟਨ ਪੰਜਾਬ 'ਚ ਆਉਂਦੀ ਹੈ।
ਜੀ,
ਅਸੀਂ ਇੱਕ ਮਹੀਨੇ ਦੇ ਅੰਦਰ ਅੰਦਰ ਇੱਕ ਅਪ੍ਰੈਲ ਤੋਂ ਸ਼ੁਰੂ ਕਰਕੇ ਤੀਹ ਅਪ੍ਰੈਲ ਤੱਕ ਸਾਰਾ ਸੀਜ਼ਨ ਖਤਮ ਕਰ ਦਿੰਦੇ ਹਾਂ ਸੀ, ਉਹ ਸਾਰਾ ਕੁਛ ਕਰਕੇ ਗੌਰਮੈਂਟ ਦੇ ਗੋਦਾਮਾਂ 'ਚ ਭੇਜ ਦਿੰਦੇ ਹਾਂ। ਇਹ ਪਰ ਇੱਕ ਪਾਸੇ ਸਾਡੀ ਆੜ੍ਹਤ ਤਾਂ ਕੀ ਵਧਾਉਣੀ ਸੀ ਵੀ ਜੋ ਇੰਨਾ ਕੰਮ ਕਰਦੇ ਨੇ, ਉਸ ਫਰੀਜ਼ ਕਰਕੇ ਅਸੀਂ ਤਾਂ ਹੁਣ ਆਪਣਾ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਨੂੰ ਵੀ ਕਿਹਾ ਵੀ ਸਾਡਾ ਤਾਂ ਧੱਕਾ ਹੋ ਰਿਹਾ। ਇਹ ਉਹ ਪਿੱਛੇ ਗੱਲ ਵੀ ਕਰਕੇ ਆਏ ਨੇ ਸੈਂਟਰ ਸਰਕਾਰ ਦੇ ਨਾਲ, ਉੱਥੇ ਆਪਣਾ ਸਾਡੇ ਫੂਡ ਦੇ ਮੰਤਰੀ ਨੇ ਪ੍ਰਹਲਾਦ ਜੋਸ਼ੀ ਜੀ, ਗੱਲ ਹੋਈ ਹੈ ਵੀ ਚਲੋ ਗੱਲਬਾਤ ਕਰਦੇ ਹਾਂ। ਇਸ ਅਸੀਂ ਤੁਹਾਡੇ ਥਰੂ ਵੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਸਾਡੀ ਆੜ੍ਹਤ ਹੈ, ਜਿਹੜਾ ਸਾਡੀ ਖੂਨ ਪਸੀਨੇ ਦੀ ਕਮਾਈ ਹੈ, ਇਹ ਸਾਡੀ ਸਾਨੂੰ ਪੂਰੀ ਮਿਲਣੀ ਚਾਹੀਦੀ ਹੈ। ਨਹੀਂ ਤਾਂ ਹੌਲੀ ਹੌਲੀ ਜਿਵੇਂ ਸਾਡੇ ਬੱਚੇ ਨਿਕਲ ਗਏ ਵਿੱਚੋਂ ਕੰਮ ਚੋਂ, ਅਭੀ ਸਾਨੂੰ ਵੀ ਪਿੱਛੇ ਹਟਣਾ ਪਊਗਾ। ਜਦੋਂ ਹਰੇਕ ਚੀਜ਼ ਘਾਟਾ ਪਈ ਪੈਣ ਲੱਗ ਗਿਆ ਤਾਂ ਅਸੀਂ ਕਿੰਨਾ ਚਿਰ ਇਹ ਕੰਮ ਕਰ ਸਕਦੇ।
ਜੀ ਹੁਕਮ ਜੀ, ਜਿਵੇਂ ਸਭ ਤੋਂ ਵੱਡੀ ਗੱਲ ਹੈ ਕਿ ਕਿਸਾਨ ਨੂੰ ਅੰਨਦਾਤਾ ਕਿਹਾ ਜਾਂਦਾ ਹੈ, ਤੇ ਜਿਹੜਾ ਅੰਨਦਾਤਾ ਹੈ ਉਹਦਾ ਜਿਹੜਾ ਤੁਸੀਂ ਜਦੋਂ ਸਾਰਾ ਅਨਾਜ ਲੈ ਲੈਂਦੇ ਹੋ, ਕਿੰਨੀ ਕੁ ਮੁਸ਼ਕਲ ਆਉਂਦੀ ਹੈ ਤੁਹਾਨੂੰ ਆੜ੍ਹਤ ਵਾਲਿਆਂ ਨੂੰ ਉਹਨੂੰ ਕਿਸਾਨ ਤੋਂ ਲੈ ਕੇ ਸਰਕਾਰ ਤੱਕ ਪਹੁੰਚਾਉਣ ਦਾ ਤੇ ਫਿਰ ਲੋਕਾਂ ਤੱਕ ਉਹ ਪਹੁੰਚਦਾ? ਕੀ ਮੰਨਦੇ ਹੋ ਕਿ ਆੜ੍ਹਤ ਹੀ ਇੱਕ ਐਸਾ ਜ਼ਰੀਆ ਹੈ ਜਿਹੜਾ ਇਹ ਪੂਰਾ ਕਰ ਸਕਦਾ ਹੈ?
ਦੇਖੋ, ਆੜ੍ਹਤੀਆ ਐਸਾ ਜ਼ਰੀਆ ਹੈ, ਕਿਸਾਨ ਅਤੇ ਆੜ੍ਹਤੀਆ ਦਾ ਰਿਸ਼ਤਾ ਜਿਹੜਾ ਬਹੁਤ ਵਧੀਆ ਹੈ, ਪਰ ਸਰਕਾਰਾਂ ਨੇ ਜਿਹੜੀਆਂ ਇਹ ਇਸ ਕੰਮ ਦੇ ਵਿੱਚ ਸਕਸੈਸ ਨਹੀਂ ਹੋ ਸਕਦੀਆਂ, ਕੋਸ਼ਿਸ਼ ਕਰਦੇ ਨੇ, ਪਰ ਆੜ੍ਹਤੀਏ ਨੂੰ ਕੋਈ ਸਹੂਲਤ ਨਹੀਂ। ਫਿਰ ਵੀ ਆੜ੍ਹਤੀਆ ਕਿਸਾਨ ਦੀ ਫਸਲ ਟਾਈਮ ਨਾਲ ਲੈ ਕੇ, ਟਾਈਮ ਨਾਲ ਬੀਜ ਕੇ, ਟਾਈਮ ਨਾਲ ਵੱਢ ਕੇ ਸਰਕਾਰ ਦੇ ਗੋਦਾਮਾਂ 'ਚ ਭੇਜ ਦਿੰਦੇ ਨੇ। ਪਰ ਸਰਕਾਰ ਦੀ ਨੀਤ ਬਹੁਤ ਮਾੜੀ ਹੈ, ਭਾਵੇਂ ਸੈਂਟਰ ਦੀ ਸਰਕਾਰ ਹੋਵੇ, ਭਾਵੇਂ ਪੰਜਾਬ ਦੀ ਸਰਕਾਰ। ਆੜ੍ਹਤੀਏ ਵਰਗ ਨੂੰ ਇਹ ਬੇਈਮਾਨ ਸਮਝਦੇ ਨੇ, ਪਰ ਜਦ ਕਿ ਸਰਕਾਰਾਂ ਬੇਈਮਾਨ ਨੇ। ਇਸ ਲਈ ਅਸੀਂ ਇਹ ਕਹਿੰਦੇ ਹਾਂ ਵੀ ਜੇ ਤੁਸੀਂ ਬ ਕਿਸਾਨ ਨੂੰ ਜਿਉਂਦਾ ਰੱਖਣਾ ਹੈ, ਆੜ੍ਹਤੀਏ ਵਰਗ ਨੂੰ ਜਿਉਂਦਾ ਰੱਖਣਾ, ਵਪਾਰ ਨੂੰ ਜਿਉਂਦਾ ਰੱਖਣਾ, ਮਜ਼ਦੂਰੀ ਮਜ਼ਦੂਰਾਂ ਨੂੰ ਰੋਟੀ ਖਾਣ ਜੋਗਾ ਰੱਖਣਾ ਹੈ, ਤਾਂ ਸਰਕਾਰ ਨੂੰ ਆੜ੍ਹਤੀਏ ਨੂੰ ਔਰ ਕਿਸਾਨ ਦੀ ਰਾਖੀ ਕਰਨੀ ਪਊਗੀ। ਔਰ ਜਿਹੜੇ ਵੱਡੇ ਸਰਮਾਏਦਾਰ ਨੇ, ਜਿਨ੍ਹਾਂ ਨੇ ਇਹਨਾਂ ਨੂੰ ਸਿੱਧੀ ਡਾਇਰੈਕਟ ਪਰਚੇਜ ਕਰਨ ਲਈ ਕਹਿ ਰਹੇ ਨੇ, ਇਹ ਕਾਮਯਾਬ ਨਹੀਂ ਹੋਣੀ, ਕਿਉਂਕਿ ਕਿਸਾਨ ਔਰ ਆੜ੍ਹਤੀਏ ਦਾ ਇੰਨਾ ਰਿਸ਼ਤਾ ਵਧੀਆ ਹੈ, ਕਿਉਂਕਿ ਉਹਦੀ ਫਸਲ ਨੂੰ ਸਮੇਂ ਸਿਰ ਵਪਾਰੀ ਆੜ੍ਹਤੀਆ ਸਾਫ਼ ਸੁਥਰੀ ਕਰਕੇ, ਪੱਖੇ ਲਾ ਕੇ, ਲੋਡਿੰਗ ਕਰਕੇ ਕਿਸਾਨ ਸਰਕਾਰ ਨੂੰ ਸੌਂਪ ਦਿੰਦਾ ਔਰ ਉਹਦੀ ਜਿੰਨਾ ਚਿਰ ਚੱਕਦੇ ਨਹੀਂ, ਉਹਦੀ ਦੇਖਭਾਲ ਪੂਰੀ ਕਰੇਟਾਂ ਨਾਲ, ਤਰਪਾਲਾਂ ਨਾਲ, ਹਰ ਤਰ੍ਹਾਂ ਦੀ ਉਹਦੀ ਸੰਭਾਲ ਕਰਦੇ ਨੇ। ਪਰ ਜਿਹੜੀ ਸਰਕਾਰ ਦੀ ਨੀਤ ਹੈ, ਇਹ ਆੜ੍ਹਤੀਏ ਪ੍ਰਤੀ ਠੀਕ ਨਹੀਂ ਹੈ, ਕਿਉਂਕਿ ਆੜ੍ਹਤੀਆ ਇੱਥੇ ਦੋ ਸੈਕਟਰ ਨੇ, ਇੱਕ ਗੋਬਿੰਦਗੜ੍ਹ ਮੰਡੀ ਲੋਹੇ ਦੀ, ਇੱਕ ਖੰਨਾ ਮੰਡੀ। ਇਹ ਦੋਵੇਂ ਮੰਡੀਆਂ ਦੀ ਜਿਹੜੀ ਹਵਾ ਜਾਂਦੀ ਹੈ, ਉਹ ਸਰਕਾਰ ਨੂੰ ਬਣਾਉਂਦੀ ਇਹੀ ਹੈ ਔਰ ਢਾਉਂਦੀ ਵੀ ਇਹੀ ਹੈ। ਇਸ ਲਈ ਅਸੀਂ ਇਹ ਕਹਿੰਦੇ ਹਾਂ ਵੀ ਵਪਾਰ ਨੂੰ, ਆੜ੍ਹਤੀਏ ਨੂੰ ਔਰ ਜ਼ਿਮੀਂਦਾਰ ਦੀ ਰਾਖੀ ਕਰਨ, ਨਾ ਕਿ ਨੈਗੇਟਿਵ ਸਾਈਡ 'ਤੇ ਸੋਚ ਕੇ ਇਹਨਾਂ ਦੀ ਬਰਬਾਦੀ ਵੱਲ ਜਾਣ।
ਯਾਦਵਿੰਦਰ ਜੀ, ਕਿੰਨੇ ਸਹਿਮਤ ਹੋ ਕਿ ਕਹਿ ਰਹੇ ਹੈ ਕਿ ਜਿਹੜਾ ਆੜ੍ਹਤੀ ਹੈ ਉਹੀ ਮੇਨ ਬੈਕਬੋਨ ਹੈ ਇਹ ਸਾਰੀ ਸਰਕਾਰ ਤੋਂ ਲੈ ਕੇ ਕਿਸਾਨਾਂ ਦੇ ਵਿੱਚ ਜਿਹੜਾ ਬ੍ਰਿਜ ਹੈ ਉਹ ਆੜ੍ਹਤੀ ਨੇ, ਕਿੰਨੇ ਕੁ ਸਹਿਮਤ ਹੋ ਤੁਸੀਂ ਇਸ ਗੱਲ?
ਇਹ ਮੈਂ ਬਿਲਕੁਲ ਸਹਿਮਤ ਹਾਂ ਜੀ, ਕਿਉਂਕਿ ਜਿਹੜਾ ਕੰਮ ਇਹ ਕਰਦੇ ਨੇ, ਹੁਣ ਇੱਕ ਇੱਕ ਦੁਕਾਨ 'ਤੇ ਸੌ ਸੌ ਕਿਸਾਨ ਜਾਂਦਾ।
ਜੀ ਜੀ
ਜੇ ਜਿਵੇਂ ਸਪੋਜ਼ ਕਰ ਲਓ ਸਾਡੀ ਮੰਡੀ ਆ ਖੰਨੇ ਦੀ, ਇੱਥੇ ਤਿੰਨ ਚਾਰ ਸੌ ਆੜ੍ਹਤੀਆ ਕੰਮ ਕਰਦਾ, ਵੀ ਤੀਹ ਚਾਲੀ ਹਜ਼ਾਰ ਕਿਸਾਨ ਨੂੰ ਇੰਸਪੈਕਟਰ ਕਿਵੇਂ ਸਾਂਭ ਲਊ?
ਜੀ ਜੀ ਜੀ
ਸਾਡੇ ਤਾਂ ਪਾਰਟੀਸ਼ਨ ਕੰਮ ਆ, ਟੀਮ ਵਰਕ ਹੈ।
ਜੀ
ਸੋ ਇੱਕ ਇੱਕ ਦੁਕਾਨ 'ਤੇ ਅਸੀਂ ਸੌ ਸੌ ਬੰਦਾ ਆਪਣੀ ਫਸਲ ਵੇਚ ਲੈਂਦੇ ਹਾਂ।
ਜੀ
ਜਿਹੜੀ ਗੱਲ ਆ ਨਾ ਪੇਮੈਂਟ ਦੀ, ਵੀ ਸਰਕਾਰਾਂ ਨੇ ਟਰਾਈ ਕੀਤਾ ਵੀ ਤੁਸੀਂ ਕੋਆਪਰੇਟਿਵ ਅਦਾਰਿਆਂ ਨੂੰ ਆਪਣੀ ਫਸਲਾਂ ਵੇਚ ਲਓ, ਪਰ ਕਿਸਾਨ ਨੂੰ ਉਹ 'ਤੇ ਵਿਸ਼ਵਾਸ ਨਹੀਂ।
ਜੀ ਜੀ ਜੀ
ਇੱਥੇ ਜੇ ਕੱਲ੍ਹ ਨੂੰ ਪੰਜਾਬ ਦੇ ਵਿੱਚੋਂ ਸਾਡੀ ਫਸਲ ਕੋਈ ਪ੍ਰਾਈਵੇਟ ਅਦਾਰਾ ਕਰੋੜਾਂ ਰੁਪਏ ਦੇ ਖਰੀਦ ਕੇ ਲੈ ਗਿਆ, ਉਹਨੇ ਪੇਮੈਂਟ ਨਾ ਕੀਤੀ, ਉਹ ਜ਼ਿੰਮੇਵਾਰ ਕੌਣ ਆ?
ਜੀ ਜੀ।
ਇਹ ਤਾਂ ਆੜ੍ਹਤੀਏ ਬੈਠੇ ਤੇ ਅਸੀਂ ਆੜ੍ਹਤ ਨੂੰ ਫੜ ਲਾਂਗੇ ਆ ਕੇ ਵੀ ਸਾਡੇ ਪੈਸੇ ਰੱਖ, ਤੇਰੇ ਮੂਹਰੇ ਆਉਣ ਨਾ ਆਉਣ, ਇਹਨਾਂ ਜ਼ਿੰਮੇਵਾਰੀ ਆ।
ਜੀ ਜੀ। ਜੀ।
ਸੋ ਇਸ ਕਰਕੇ ਜੇ ਕਿਸਾਨ ਦੀ ਸੇਫਟੀ ਸਾਡੀ ਇਹਨਾਂ 'ਚ ਵੱਧ ਆ ਕੰਪੈਰੀਜ਼ਨ ਮਲਟੀਨੈਸ਼ਨਲ ਜਾਂ ਕੋਆਪਰੇਟ ਅਦਾਰਿਆਂ ਨਾਲ।
ਜੀ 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 ਤੁਸੀਂ ਇੱਕ ਗੱਲ ਸਭ ਤੋਂ ਵੱਡੀ ਯਾਦਵਿੰਦਰ ਜੀ ਕਿ ਜਿਹੜੀ ਕਿਸਾਨੀ ਹੈ, ਜਿਵੇਂ ਪ੍ਰਧਾਨ ਜੀ ਨੇ ਵੀ ਦੱਸਿਆ ਕਿ ਜਿਹੜੇ ਬੱਚੇ ਹੈ ਉਹ ਹੌਲੀ ਹੌਲੀ ਦੂਰ ਹੁੰਦੇ ਜਾ ਰਹੇ ਬਿਜ਼ਨਸ ਤੋਂ, ਕਿਸਾਨੀ ਤੋਂ ਵੀ ਕਿੰਨਾ ਪੰਜਾਬ ਦਾ ਬੱਚਾ ਦੂਰ ਹੋ ਰਿਹਾ, ਕਿਉਂਕਿ ਅੱਜ ਕੱਲ੍ਹ ਤਾਂ ਵਿਦੇਸ਼ਾਂ ਵੱਲ ਬੱਚਿਆਂ ਦਾ ਮੂੰਹ ਹੋ ਗਿਆ ਤੇ ਜ਼ਿਆਦਾਤਰ ਤਾਂ ਪਿੰਡਾਂ ਦੇ ਜਿਹੜੇ ਬੱਚੇ ਨੇ ਉਹਨਾਂ ਦਾ ਵੀ ਬੜਾ ਮੋਹ ਹੈ ਵਿਦੇਸ਼ਾਂ ਵੱਲ ਨੂੰ ਜਾਣ ਦਾ। ਕਿੰਨਾ ਕੁ ਦੇਖਦੇ ਹੋ ਇਸ?
ਬਿਲਕੁਲ ਜੀ, ਇਹ ਤਾਂ ਬਹੁਤ ਜ਼ਿਆਦਾ ਆ। ਆਮ ਤੌਰ ਤੇ ਪਿੰਡਾਂ 'ਚ ਕਿਸਾਨਾਂ ਦੇ ਬੱਚੇ, ਜੱਟਾਂ ਦੇ ਬੱਚੇ ਸੱਤਰ ਅੱਸੀ ਪਰਸੈਂਟ ਬਾਹਰ ਚਲੇ ਗਏ।
ਜੀ।
ਉਹਦਾ ਕਾਰਨ ਰੀਜ਼ਨ ਇਹ ਸੀ, ਜਿਹੜੀਆਂ ਸਰਕਾਰਾਂ ਨੇ ਨਾ, ਉਹ ਸਾਨੂੰ ਕਿਫਾਇਤੀ ਮੁੱਲ ਨਹੀਂ ਮਿਲਦਾ।
ਜੀ ਜੀ।
ਜਿੰਨੀ ਕੋਸਟ ਪਾਲਣ ਦੇ ਉੱਤੇ ਉਹਦੇ ਹਿਸਾਬ ਨਾਲ ਮੁੱਲ ਨਹੀਂ ਹੈਗਾ।
ਜੀ।
ਤੇ ਇਸ ਕਰਕੇ ਜਦ ਉਹ 'ਚ ਕੋਈ ਬਚਣਾ ਹੀ ਨਹੀਂ।
ਜੀ।
ਇਹ ਜਿਹੜੀ ਖੇਤੀ ਵੀ ਆ, ਇਹ ਖੇਤੀ ਵੀ ਜਿਹੜੇ ਸਾਡੇ ਜਾਂ ਫਾਦਰ ਸਾਹਿਬ ਜਾਂ ਅਸੀਂ ਉਨਾ ਕੁ ਚਿਰ ਕਰਾਂਗੇ ਜਿੰਨਾ ਕੁ ਚਿਰ ਕੁਝ ਬਚੂ।
ਜੀ। ਜੀ ਜੀ।
ਜਦ ਇਹ 'ਚੋਂ ਬਚਣੋਂ ਹਟ ਜੂ ਤਾਂ ਅਸੀਂ ਵੀ ਅਲਟਰਨੇਟਿਵ ਲੱਭਾਂਗੇ ਕੋਈ ਨਾ ਕੋਈ।
ਜੀ।
ਸੋ ਇਸ ਕਰਕੇ ਸਰਕਾਰਾਂ ਨੂੰ ਵੀ ਚਾਹੀਦਾ ਵੀ ਮਹਿੰਗਾਈ ਦੇ ਹਿਸਾਬ ਨਾਲ ਫਸਲਾਂ ਦਾ ਵੀ ਉਨਾ ਮੁੱਲ ਚਾਹੀਦਾ ਜਿੰਨਾ ਜਿਵੇਂ ਸਪੋਜ਼ ਕਰੋ ਇੱਕ ਅਰਥ ਸ਼ਾਸਤਰੀ ਨੇ ਦਵਿੰਦਰ ਜੀ, ਉਹ ਕਿਸਾਨੀ ਤੇ ਕਾਫੀ ਵਰਕ ਕਰਦੇ ਨੇ, ਬੋਲਦੇ ਨੇ।
ਜੀ ਜੀ। ਜੀ ਜੀ
ਉਹਨਾਂ ਨੇ ਇੱਕ ਡਾਟਾ ਕੱਢਿਆ ਸੀ ਵੀ ਜਿਹੜੀ ਮੁਲਾਜ਼ਮ ਦੀ ਤਨਖਾਹ ਅੱਜ ਤੋਂ ਵੀਹ ਸਾਲ 'ਚ ਦੋ ਸੌ ਪਰਸੈਂਟ ਵੱਧ ਗਈ, ਵੀ ਜਿਹੜੀ ਫਸਲਾਂ ਦਾ ਭਾਅ ਉੱਨੀ ਪਰਸੈਂਟ ਵਧਿਆ।
ਜੀ ਜੀ ਜੀ।
ਸੋ ਅਸੀਂ ਕਿਵੇਂ ਕੰਪੀਟ ਕਰਾਂਗੇ? ਖਰਚੇ ਦਾ ਕਿਸਾਨ ਵੀ ਚਾਹੁੰਦਾ ਵੀ ਮੇਰੇ ਕੋਲ ਗੱਡੀ ਹੋਵੇ, ਮੇਰੇ ਕੋਲ ਸਹੂਲਤ ਹੋਵੇ।
ਹੂੰ
ਉਹ ਜੇ ਵੱਧ ਗੱਡੀ ਵੱਡੀ ਲੈਂਦਾ ਤਾਂ ਬਚਤ ਹੈ ਨਹੀਂ, ਫਿਰ ਉਹਦੀ ਜ਼ਮੀਨ ਵਿਕਦੀ।
ਜੀ।
ਸੋ ਇਸ ਕਰਕੇ ਸਰਕਾਰਾਂ ਨੂੰ ਵੀ ਚਾਹੀਦਾ ਭਾਅ ਵਾਜਬ ਦੇਣ ਕਿਸਾਨ ਨੂੰ, ਤਾਂ ਕਿਸਾਨੀ ਬਚੂਗੀ।
ਜੀ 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 ਪ੍ਰਧਾਨ ਜੀ, ਤੁਸੀਂ ਅੱਜ ਕੀ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ ਆੜਤ ਨੂੰ ਲੈ ਕੇ, ਕਿਸਾਨੀ ਨੂੰ ਲੈ ਕੇ, ਕਿ ਇਹ ਕਿਸਾਨੀ ਕਿੱਦਾਂ ਬਚਣੀ ਚਾਹੀਦੀ ਹੈ? ਤੁਹਾਡਾ ਕੀ ਹੈ ਯੂਥ ਨੂੰ ਇੱਕ ਮੈਸੇਜ?
ਕਿਸਾਨੀ ਤਾਂ ਜੀ ਇਹ ਜੇ ਸਰਕਾਰਾਂ ਮਦਦ ਕਰਨਗੀਆਂ, ਕਿਸਾਨੀ ਵੀ ਤਾਂ ਬਚੂ, ਆੜ੍ਹਤ ਵੀ ਤਾਂ ਹੀ ਬਚੂ। ਅਤੇ ਹੁਣ ਇਹ ਜਿਹੜੀ ਆੜ੍ਹਤ ਹੈ ਇਹ ਤਾਂ ਹੁਣ ਪਤੇ ਬਰਬਾਦੀ ਦੇ ਕਿਨਾਰੇ 'ਤੇ ਖੜ੍ਹੀ ਹੈ ਅਤੇ ਸਾਨੂੰ ਲੱਗਦਾ ਵੀ ਇਹ ਜੇ ਦੋ ਚਾਰ ਸਾਲ 'ਚ ਆਈ ਰਿਹਾ ਤਾਂ ਆੜ੍ਹਤੀ ਆਪ ਹੀ ਪਿੱਛੇ ਹਟ ਜੂਗਾ, ਕਿਉਂਕਿ ਹੁਣ ਅਸੀਂ ਦੇਖਿਆ ਹਿਸਾਬ ਕਿਤਾਬ ਲਾ ਕੇ ਵੀ ਜਿੰਨੇ ਖਰਚੇ ਨੇ ਬੱਚਤ ਹੈ ਨਹੀਂ ਕੋਈ, ਅਤੇ ਦੋ ਚਾਰ ਸਾਲ ਦੇ ਵਿੱਚ ਹੌਲੀ ਹੌਲੀ ਇਹ ਆੜ੍ਹਤੀ ਪਿੱਛੇ ਹਟਣਾ।
ਤੁਸੀਂ ਮੰਨਦੇ ਹੋ ਕਿ ਹੁਣ ਆੜ੍ਹਤੀਆਂ ਦਾ ਬੜਾ ਬੁਰਾ ਦੌਰ ਚੱਲ ਰਿਹਾ?
ਹਾਂ, ਬਹੁਤ ਬੁਰਾ ਦੌਰ ਚੱਲ ਰਿਹਾ ਹੈ। ਅਸੀਂ ਤਾਂ ਸੈਂਟਰ ਸਰਕਾਰ ਨੂੰ ਮੋਦੀ ਸਾਹਿਬ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜਿਹੜੀ ਸਾਡੀ ਆੜ੍ਹਤ ਹੈ, ਜਿਹੜਾ ਲੱਖ ਡੇਢ ਲੱਖ ਰੁਪਏ ਸਾਨੂੰ ਸਾਲ ਦਾ ਫਰਕ ਪੈਂਦਾ, ਛੋਟੇ ਆੜ੍ਹਤੀ ਦੀ ਗੱਲ ਕਰਦਾ ਮੈਂ, ਬੜੇ ਦੀ ਨਹੀਂ, ਅਤੇ ਉਹਨੂੰ ਪੈਂਦਾ, ਜੇ ਉਹ ਸਾਨੂੰ ਉਹ ਪੈਸੇ ਸਾਡੇ ਪੂਰੇ ਮਿਲ ਜਾਣ ਤਾਂ ਸਾਡਾ ਜਿਹੜਾ ਸਾਡੇ ਮੁਨੀਮਾਂ ਦਾ, ਸਾਡੇ ਜਿਹੜੇ ਹੋਰ ਆਪਣਾ ਚੌਧਰੀ ਨੇ ਲੇਬਰ ਵਾਲੇ, ਉਹਨਾਂ ਦਾ ਉਹਨਾਂ ਦਾ ਕੰਮ ਵੀ ਚੱਲੀ ਜਾਊ, ਸਾਡਾ ਵੀ ਚੱਲੀ ਜਾਊਗਾ। ਨਹੀਂ ਤਾਂ ਇਹ ਦੋ ਚਾਰ ਸਾਲ ਦੀ ਖੇਡ ਰਹਿ ਗਈ ਵੀ ਇਹਨੇ ਅਖੀਰ ਹੁਣੇ ਹੁਣੇ ਬੰਦ ਹੋਣ ਦੇ ਕਿਨਾਰੇ 'ਤੇ।
ਇਹ ਸਨ ਖੰਨਾ ਮੰਡੀ ਦੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਤੇ ਸਰਪ੍ਰਸਤ ਤੇ ਨਾਲ ਸੀਗੇ ਕਿਸਾਨ, ਤੇ ਉਹਨਾਂ ਨੇ ਦੱਸਿਆ ਕਿ ਖੰਨਾ ਅਨਾਜ ਮੰਡੀ ਕਿੱਦਾਂ ਏਸ਼ੀਆ ਦੀ ਨੰਬਰ ਇੱਕ ਮੰਡੀ ਬਣੀ, ਕਿੱਦਾਂ ਇਹਨਾਂ ਨੇ ਏਸ਼ੀਆ 'ਚ ਆਪਣਾ ਨਾਮ ਕਮਾਇਆ। ਤੇ ਅੱਜ ਉਹ ਕਹਿੰਦੇ ਹੈ ਕਿ ਜੇ ਸਰਕਾਰਾਂ ਸਾਨੂੰ ਥੋੜ੍ਹੀ ਜਿਹੀ ਹੋਰ ਮਦਦ ਕਰਨ ਤੇ ਖੰਨਾ ਮੰਡੀ ਇੱਕ ਵਾਰ ਫਿਰ ਏਸ਼ੀਆ 'ਚ ਬਹੁਤ ਵੱਡਾ ਨਾਮ ਕਮਾਏਗੀ। ਇਸੇ ਤਰ੍ਹਾਂ ਤੁਸੀਂ ਦੇਖਦੇ ਰਹੋ The Summer News.